ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਅੱਜ ਹੀ ਵੇਖੋ ਸ਼ੁਕਲਾ ਜੀ, ਇੱਕ ਮੇਰੀ ਬੇਨਤੀ ਸੁਣੋ,
ਨਹੀਂ, ਮੈਂ ਤਾਂ ਇਹ ਜਾਣਨਾ ਚਾਹੁੰਦਾ, ਦੇਖੋ ਗੱਲ ਇਹ ਹੈ ਕਿ ਤੁਸੀਂ ਆਪਣੇ ਵਰਕਰ ਨੂੰ ਬੂਸਟ ਕਰ ਰਹੇ ਹੋ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਵਿਰਕ ਸਾਹਿਬ, ਲੋਕ ਤਾਂ ਇਹ ਸਵਾਲ ਪੁੱਛ ਰਹੇ ਨੇ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੁਹਾਡੀ ਪਰਫਾਰਮੈਂਸ ਉਸ ਤਰੀਕੇ ਨਾਲ ਨਹੀਂ ਹੈ।
ਬਿਲਕੁਲ ਮੇਰੀ ਇੱਕ ਬੇਨਤੀ ਸੁਣੋ, ਆ ਜਾਏਗੀ ਸ਼ੁਕਲਾ ਜੀ, ਆ ਜਾਏਗੀ।
ਤੁਸੀਂ ਮੇਰੇ ਕੋਲ ਜੋ ਜਾਣਕਾਰੀ ਹੈ ਕਿ ਤੁਸੀਂ ਮੁਕਤਸਰ ਸਾਹਿਬ, ਬਠਿੰਡੇ ਵਾਲੇ ਜ਼ਿਲ੍ਹਾ ਉਹ ਤੁਹਾਡਾ ਗੜ੍ਹ ਕਿਹਾ ਜਾਂਦਾ, ਉਹਨੂੰ ਥੋੜਾ ਜਿਹਾ ਛੱਡ ਲਓ, ਬਾਕੀ ਜ਼ਿਲ੍ਹਿਆਂ 'ਚ ਕੀ ਹੋਇਆ, ਪਠਾਨਕੋਟ 'ਚ ਕੀ ਹੋਇਆ?
ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ, ਮੈਂ ਤੁਹਾਨੂੰ ਦੱਸ ਰਿਹਾ ਜੀ, ਆ ਜਾਏਗੀ, ਸਾਰੀ ਥਾਈਂ ਪਰਫਾਰਮੈਂਸ ਵਧੀਆ ਆ ਜਾਏਗੀ, ਤੁਸੀਂ ਦੇਖਦੇ ਰਹੋ।
ਹੂੰ
ਉਹ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਤੀ ਹੈ, ਕਿਤੇ 2-4 ਵੋਟਾਂ ਦੇ, ਕਿਤੇ 10 ਵੋਟਾਂ ਦੇ ਸਾਡਾ ਕੈਂਡੀਡੇਟ ਕੋਈ ਰਹਿ ਗਿਆ ਹੋਵੇਗਾ।
ਜੀ
ਔਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅਸੀਂ ਇੰਨਾ ਜ਼ਬਰਦਸਤ ਮੁਕਾਬਲਾ ਕੀਤਾ ਹੈ ਕਿ ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਨੋਕੀਆ ਮੋਬਾਈਲ ਤੇ ਸ਼੍ਰੋਮਣੀ ਅਕਾਲੀ ਦਲ ਮਾਲਵੇ ਵਾਲੇ ਭੁੱਲ ਗਏ ਆ, ਤੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਯਾਦ ਕਰਵਾ ਦਿੱਤੀ ਇਹ ਗੱਲ ਕਿ ਫਿਰੋਜ਼ਪੁਰ ਤੋਂ ਸ਼ੁਰੂ ਹੋ ਲਓ ਤੇ ਮਾਲਵੇ ਦੇ ਜ਼ਿਲ੍ਹੇ ਗਿਣਨੇ ਸ਼ੁਰੂ ਕਰ ਦਿਓ ਤੇ ਹਲਕਾ ਵਾਈਜ਼ ਆ ਜਾਓ।
ਹੂੰ ਹੂੰ ਹੂੰ
ਇਹੋ ਜੀ ਤੁਹਾਡੀ ਪਰਫਾਰਮੈਂਸ, ਤਿੰਨ ਤਿੰਨ ਤੁਹਾਡੇ ਐਮਐਲਏ ਪਿੰਡ 'ਚ ਰਹਿ ਰਹੇ ਹੋ।
ਠੀਕ ਹੈ, ਚਲੋ ਥੋੜਾ ਜਿਹਾ ਵੇਟ ਕਰੋ, ਮੈਂ ਤੁਹਾਡੇ ਕੋਲ ਆਉਣਾ ਵਾਪਸ।
ਮੇਰੀ ਬੇਨਤੀ ਸੁਣ ਲਓ, ਇੱਕ ਬੇਨਤੀ, ਮੈਨੂੰ ਗੱਲ ਪੂਰੀ ਕਰ ਲੈਣ ਦਿਓ ਸ਼ੁਕਲਾ ਜੀ, ਗੱਲ ਪੂਰੀ ਕਰ ਲੈਣ ਦਿਓ ਸ਼ੁਕਲਾ ਜੀ, ਆਹ ਗੱਲ ਪੂਰੀ ਕਰ ਲੈਣ ਦਿਓ।
ਜਿਹੜੀ ਜਿਹੜੀ ਗੱਲ ਹੈ, ਮੈਂ ਥੋੜਾ ਜਿਹਾ ਫੋਕਸ ਕਰਦਾ ਉਸ ਦੇ ਉੱਤੇ। ਚਲੋ ਗੱਲ ਪੂਰੀ ਕਰ ਲਓ ਤੁਸੀਂ।
ਤਿੰਨ ਐਮਐਲਏ ਇੱਕ ਪਿੰਡ 'ਚ ਰਹਿ ਰਹੇ ਹੁਣ ਮੌਜੂਦਾ ਸਰਕਾਰ ਦੇ, ਤੇ ਵੋਟਾਂ ਪੈਣ ਸਰਕਾਰ ਨੂੰ ਸਿਰਫ 67।
ਹੂੰ ਹੂੰ
ਆਹ ਅਮਨ ਸ਼ਾਂਤੀ ਹੈ ਇਹਨਾਂ ਦੀ, ਆਹ ਵਿਕਾਸ ਇਹਨਾਂ ਦਾ, ਸਿਰਫ 67 ਵੋਟਾਂ, ਤਿੰਨ ਐਮਐਲਏ ਰਹਿ ਰਹੇ ਨੇ ਸਾਡੇ ਹਲਕੇ ਦੇ ਵਿੱਚ, ਤਿੰਨ ਐਮਐਲਏ।
ਠੀਕ ਹੈ ਸੰਘੇੜਾ ਸਾਹਿਬ, ਠੀਕ ਹੈ, ਚਲੋ ਠੀਕ ਹੈ, ਚਲੋ ਤੁਹਾਡੀ ਗੱਲ ਆ ਗਈ, ਮੈਂ ਤੁਹਾਡੇ ਕੋਲ ਵਾਪਸ ਆਉਣਾ, ਮੇਰੇ ਕੋਲ ਹੋਰ ਵੀ ਸਵਾਲ ਨੇ। ਸੰਘੇੜਾ ਸਾਹਿਬ, ਇਹ ਅਕਾਲੀ ਦਲ ਨੂੰ ਲੱਗ ਰਿਹਾ ਕਿ ਇਹ ਤਾਂ ਵਾਪਸੀ ਹੈ, ਹੁਣ ਮੈਂ ਤੁਹਾਡੀ ਨਜ਼ਰ ਤੋਂ ਦੇਖਾਂ ਤਾਂ ਲੱਗ ਰਿਹਾ ਕਿ ਤੁਹਾਡੇ ਲਈ ਖਤਰੇ ਦੀ ਘੰਟੀ ਹੈ। ਦੇਖੋ, ਪੁਆਇੰਟ ਇੱਕ ਤਾਂ ਹੈ, ਤੁਸੀਂ 4 ਬਾਈਪੋਲ ਬੇਸ਼ੱਕ ਅਕਾਲੀ ਦਲ ਨੇ ਸਕਿਪ ਕਰ ਦਿੱਤੀਆਂ। ਜਦੋਂ ਮੈਂ ਜਲੰਧਰ ਬਾਈਪੋਲ ਦੇਖਦਾ, ਜਲੰਧਰ ਵੈਸਟ ਵਾਲੀ, ਉੱਥੇ ਵੋਟਾਂ ਅਕਾਲੀ ਦਲ ਦੇ ਖਾਤੇ ਦੇ ਵਿੱਚ 7-800 ਸੀ ਉੱਥੇ, ਕਿਉਂਕਿ ਅਕਾਲੀ ਦਲ ਦੇ ਅੰਦਰ ਬਹੁਤ ਤਰਥੱਲੀ ਮਚੀ ਹੋਈ ਸੀ, ਇਸ ਕਰਕੇ ਕਨਫਿਊਜ਼ਨ ਸੀ ਕੈਂਡੀਡੇਟ ਨੂੰ ਲੈ ਕੇ। ਜਦੋਂ ਮੈਂ ਲੁਧਿਆਣਾ ਵੈਸਟ ਵਾਲੇ ਪਾਸੇ ਆਉਣਾ ਤਾਂ ਅਕਾਲੀ ਦਲ ਦਾ ਵੋਟ ਪਰਸੈਂਟੇਜ ਵਧਿਆ ਐਜ਼ ਕੰਪੇਅਰ ਟੂ 2022 ਸੰਘੇੜਾ ਸਾਹਿਬ, ਪਰ ਪਰਫਾਰਮੈਂਸ ਉਸ ਤਰੀਕੇ ਦੀ ਨਹੀਂ ਸੀ। ਪਰ ਤਰਨ ਤਾਰਨ ਨੇ ਤਾਂ ਪਿਕਚਰ ਬਿਲਕੁਲ ਵੱਖਰੀ ਕਰ ਦਿੱਤੀ, ਇਸ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ। ਸੈਕਿੰਡ ਨੰਬਰ ਦੇ ਉੱਤੇ ਅਕਾਲੀ ਦਲ, ਤੇ ਅਕਾਲੀ ਦਲ ਜਿਹੜੀਆਂ ਪੇਂਡੂ ਚੋਣਾਂ ਨੇ ਉਸ ਦੇ ਵਿੱਚ ਵੀ ਖੁਦ ਦਾ ਰਿਵਾਈਵਲ ਦੇਖ ਰਿਹਾ ਹੈ।
ਗੌਰਵ ਜੀ, ਇਹ ਦੋਨੇ ਜਣੇ ਨਾ, ਕਾਂਗਰਸ ਵੀ ਤੇ ਸ਼੍ਰੋਮਣੀ ਅਕਾਲੀ ਦਲ ਵੀ, ਮੈਂ ਪਾਸਟ ਵਿੱਚ ਇੱਕੋ ਹੀ ਲਾਈਨ ਕਹੂੰਗਾ, ਬਾਅਦ ਚ ਮੈਂ ਪ੍ਰੈਜ਼ੈਂਟ ਚ ਆ ਰਿਹਾ। ਇਹਨਾਂ ਦੋਨਾਂ ਨੇ ਬਾਰੀਆਂ ਬੰਨ ਬੰਨ ਕੇ ਇਕੱਲਾ ਪੰਜਾਬ ਨੂੰ ਲੁੱਟਿਆ ਨਹੀਂ ਹੈ, ਇਹਨਾਂ ਨੇ ਬਹੁਤ ਨੁਕਸਾਨ ਕੀਤਾ ਹੈ, ਚਾਹੇ ਉਹ ਪਾਣੀਆਂ ਦਾ ਨੁਕਸਾਨ ਸੀ, ਚਾਹੇ ਪੰਜਾਬ ਵਿੱਚ ਜੋ ਖਾੜਕੂਵਾਦ ਦਾ ਦੌਰ ਆਇਆ ਉਹਦੇ ਲਈ ਵੀ ਕਾਂਗਰਸ ਤੇ ਅਕਾਲੀ ਦੋਵੇਂ ਜ਼ਿੰਮੇਵਾਰ ਆ। ਬਾਦਲ ਸਾਹਿਬ ਨੇ ਵੀ 1 ਲੱਖ ਦੀ ਮਰਜੀਵਰਿਆਂ ਦੀ ਫੌਜ ਬਣਾਈ ਸੀ, ਉਹਨਾਂ ਮਰਜੀਵਰਿਆਂ ਨੂੰ ਲੜਾਈ 'ਚ ਨਹੀਂ ਭੇਜਿਆ, ਇਹਨਾਂ ਦੇ ਆਪਣੇ ਹੀ ਬੰਦੇ ਸੀਗੇ, ਦੂਜੇ ਘਰਾਂ ਦੇ ਮੁੰਡੇ ਮਰਵਾਤੇ।
ਬਿਲਕੁਲ ਗਲਤ ਸੰਘੇੜਾ ਸਾਹਿਬ, ਬਿਲਕੁਲ ਗਲਤ ਸੰਘੇੜਾ ਸਾਹਿਬ, ਤੁਹਾਡੀ ਭਾਈਵਾਲ ਪਾਰਟੀ ਹੈ ਕਾਂਗਰਸ।
ਇੱਕ ਮਿੰਟ, ਨਾ ਬੋਲੋ, ਨਾ ਬੋਲੋ, ਵਿੱਚ ਵੀਰ ਬਣ ਕੇ ਨਾ ਬੋਲੋ,
ਠੀਕ ਤੇ ਕਾਂਗਰਸ ਨੇ ਰਲ ਕੇ
ਚਲੋ ਇੱਕ
ਏਦਾਂ ਨਹੀਂ ਆਪਣੀ
ਜੋ ਕੁਝ
ਇੱਕ ਕਰਕੇ, ਇੱਕ ਇੱਕ ਕਰਕੇ,
ਡਿਬੇਟ ਨਹੀਂ ਚੱਲਣੀ ਫਿਰ,
ਪੰਜਾਬ ਨਾਲ ਕੀਤਾ,
ਟਾਈਮ ਖਰਾਬ ਹੋ ਜਾਏਗਾ। ਵਿਰਕ ਸਾਹਿਬ,
ਨਹੀਂ ਫਿਰ ਫਾਇਦਾ ਨਹੀਂ ਕੋਈ।
ਤੇ 5 ਸਾਲ ਤੁਸੀਂ ਕੀਤਾ, ਕਾਂਗਰਸ ਨੂੰ
ਤੁਹਾਡੇ ਕੋਲ ਮੈਂ ਨਾਲ ਦੀ ਨਾਲ ਆਵਾਂਗਾ, ਸਵਾਲ ਲੈ ਕੇ
ਮੈਂ
ਕਰਵਾਇਆ, ਹੁਣ ਤੁਸੀਂ ਨੁਕਸਾਨ
ਤੁਸੀਂ ਆਪਣਾ ਜਵਾਬ ਦਿਓ।
ਪ੍ਰੈਜ਼ੈਂਟ ਚ ਆ ਰਿਹਾ,
ਕਰ ਰਹੇ ਹੋ।
ਠੀਕ ਹੈ
ਇਸ
ਮੈਂ ਹੁਣ
ਵਿਰਕ ਸਾਹਿਬ,
ਤਰ੍ਹਾਂ ਦੇ ਦੋਸ਼ ਨਹੀਂ।
ਨਾ ਏਦਾਂ ਨਾ ਵੀਰ ਬਣ ਕੇ ਏਦਾਂ ਨਾ ਕਰੋ।
2 30 ਸੈਕਿੰਡ ਦੋ ਨਾ, ਇੱਕ ਵਾਰੀ ਗੱਲ ਕੰਪਲੀਟ ਕਰ ਲੈਣ ਤੋਂ, ਬਹੁਤ ਵਧੀਆ ਡਿਬੇਟ ਮੈਨੂੰ ਲੱਗਦਾ ਕਿ ਚੱਲ ਰਹੀ ਹੈ।
ਅਸੀਂ ਸਫਰ ਕੀਤਾ, ਮੈਂ ਸਰਕਾਰੀ ਨੌਕਰੀ ਸੀਗਾ, ਈਵਨ ਤਾਂ ਵੀ ਅਸੀਂ ਉਸ ਅੰਦੋਲਨ 'ਚ ਸਫ਼ਰ ਕੀਤਾ ਆ।
ਹੂੰ
ਸਾਰੇ ਯੂਥ ਲੋਕਾਂ ਪਿੰਡਾਂ ਦੇ ਘਰਾਂ ਦੇ ਘਰ ਉਜਾੜੇ ਗਏ ਆ। ਲੋਕ ਉਸ ਚੀਜ਼ ਨੂੰ ਨਹੀਂ ਭੁੱਲ ਸਕਦੇ। ਇਹਨਾਂ ਦੋਨੇ ਹੀ ਪਾਰਟੀਆਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ। ਹੁਣ ਮੈਂ ਆ ਗਿਆ ਪ੍ਰੈਜ਼ੈਂਟ ਵਿੱਚ, ਜਿੱਥੇ ਜਿੱਥੇ ਕਿਤੇ ਪਾਕਟਸ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਰਾਹਤ ਮਿਲ ਗਈ, ਕਿਤੇ ਕਾਂਗਰਸ ਨੂੰ ਰਾਹਤ ਮਿਲ ਗਈ। ਇਹ ਗੌਰਵ, ਇਹ ਸਬੂਤ ਹੈ ਇਸ ਗੱਲ ਦਾ ਕਿ ਆਮ ਆਦਮੀ ਪਾਰਟੀ ਨੇ ਗਰਾਊਂਡ ਲੈਵਲ ਤੱਕ, ਪਿੰਡ ਲੈਵਲ ਤੱਕ ਜਮਹੂਰੀਅਤ ਲਾਗੂ ਕੀਤੀ ਆ। ਅਸੀਂ ਕਦੋਂ ਕਹਿੰਦੇ ਆ ਜਿੱਤ ਗਏ ਤਾਂ ਬਹੁਤ ਚੰਗੀ ਗੱਲ ਆ, ਅਸੀਂ ਸਮੀਖਿਆ ਕਰਾਂਗੇ। ਜਿਹੜੇ ਵੀ ਪਿੰਡ ਚੋਂ ਕਹਿ ਰਹੇ ਨੇ ਵਿਰਕ ਸਾਹਿਬ ਵੀ ਇਹ ਹਾਰ ਗਏ, ਅਸੀਂ ਜਿੱਤ ਗਏ, ਬਹੁਤ ਚੰਗੀ ਗੱਲ ਆ, ਵਿਰਕ ਸਾਹਿਬ ਵਧਾਈ ਹੋਵੇ। ਅਸੀਂ ਸਮੀਖਿਆ ਕਰਾਂਗੇ ਕਿ ਉੱਥੋਂ ਅਸੀਂ ਕਿਉਂ ਹਾਰੇ ਆ।
ਪਿੰਡ ਚੋਂ ਨਹੀਂ, ਇੱਕ ਪਿੰਡ ਚੋਂ ਨਹੀਂ। ਤੁਹਾਡੇ ਸੰਘੇੜਾ ਸਾਹਿਬ ਮੇਰੀ ਬੇਨਤੀ ਸੁਣ ਲਓ, ਇੱਕ ਮਿੰਟ ਰੁਕ ਜਾਓ।
ਜਮਹੂਰੀਅਤ ਜਿਹੜੀ ਆ, ਜਮਹੂਰੀਅਤ ਦਾ ਸਤਿਕਾਰ ਕਰਨਾ ਚਾਹੀਦਾ। ਇਹ ਕਦੇ ਨਾ ਵਿੱਚ ਨਾ ਬੋਲੋ, ਵਿੱਚ ਨਾ ਬੋਲੋ, ਏਦਾਂ ਨਹੀਂ, ਨਾ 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 ਵਿਰਕ ਸਾਹਿਬ ਨਹੀਂ, ਫਿਰ ਏਦਾਂ
ਹਾਰ ਜਿੱਤਣ ਦੀ ਮੈਂ ਗੱਲ ਨਹੀਂ ਕਰਦਾ, ਮੈਂ ਸਿਰਫ ਤੁਹਾਡੇ ਵਿਕਾਸ ਦੀ ਗੱਲ ਕੀਤੀ ਹੈ। 3 MLA ਇੱਕ ਪਿੰਡ 'ਚ ਰਹਿ ਰਹੇ ਹੋਣ ਤੇ ਵੋਟਾਂ 67 ਪੈਣ ਤੁਹਾਨੂੰ।
ਨਹੀਂ ਨਹੀਂ, ਚਲੋ ਇੱਕ ਸੈਕਿੰਡ, ਕੰਪਲੀਟ ਕਰ ਲੈਣ ਦਿਓ ਉਹਨਾਂ ਨੂੰ, ਕੰਪਲੀਟ ਕਰ ਲੈਣ ਦਿਓ ਜੀ।
ਟਾਈਮ ਵੇਸਟ ਕਰ ਰਹੇ ਹਾਂ ਆਪਾਂ ਟਾਈਮ ਵੇਸਟ ਕਰ ਰਹੇ ਹਾਂ, ਮੈਨੂੰ ਕੰਪਲੀਟ ਕਰ ਲੈਣ ਦਿਓ ਨਾ। ਦੇਖੋ, ਸਾਡਾ ਬੁਨਿਆਦੀ ਫਰਕ ਹੈ ਜਿਹੜਾ ਮੈਂ ਪਹਿਲਾਂ ਕਹਿ ਚੁੱਕਾ।
ਕਰੋ ਕਰੋ।
ਅਸੀਂ ਦਿੱਲੀ ਤੋਂ ਸ਼ੁਰੂ ਕੀਤਾ ਆ, ਸਾਡੇ ਏਜੰਡਾ, ਸਾਡੇ ਮੁੱਦੇ, ਸਾਡੇ ਜਿਹੜੇ ਵੋਟ ਮੰਗਣ ਦਾ ਤੇ ਕੰਮ ਕਰਨ ਦਾ ਉਹੋ ਹੀ ਆ, ਸਿੱਖਿਆ, ਸਿਹਤ, ਰੁਜ਼ਗਾਰ ਤੇ ਪੰਜਾਬ ਦੇ ਵਿੱਚ ਜਿਹੜਾ ਖਤਮ ਕਰਨਾ।
ਠੀਕ ਹੈ,
ਭਗਵੰਤ ਮਾਨ ਸਾਹਿਬ ਨੇ ਜਿਹੜੀਆਂ ਗਰੰਟੀਆਂ ਅਸੀਂ ਦਿੱਤੀਆਂ ਸੀ, ਇੱਕ ਰਹਿ ਗਈ ਆ, ਉਹ ਉਹਨਾਂ ਤੋਂ ਬਿਨਾਂ ਵੀ ਬਹੁਤ ਚੀਜ਼ਾਂ ਗਰੰਟੀਆਂ ਪੂਰੀਆਂ ਕਰਤੀਆਂ।
ਹੂੰ
ਚਾਹੇ ਉਹ ਇੱਕ ਪੈਨਸ਼ਨ ਕਰਨ ਦਾ ਸੀਗਾ, ਚਾਹੇ ਸ਼ਹੀਦ ਦੇ ਘਰ ਕਰੋੜ ਰੁਪਈਆ ਦੇਣਾ, ਉਹਦੇ ਪਰਿਵਾਰ ਨੂੰ ਸਾਂਭਣਾ ਉਹ ਸੀਗਾ, ਇਹ ਸਿਲਾਈ ਮਸ਼ੀਨ ਲੈ ਕੇ ਜਾਂਦੇ ਹੁੰਦੇ ਸੀ। ਉਸ ਤੋਂ ਬਿਨਾਂ ਰੈਗੂਲਰਲੀ ਰੁਜ਼ਗਾਰ ਦੇ ਰਹੇ ਨੇ। ਸੀਐਮ ਸਾਹਿਬ ਨੇ ਅੱਜ ਫੇਰ 500 ਨਿਯੁਕਤੀ ਪੱਤਰ ਵੰਡੇ, ਜਿਵੇਂ ਮੈਂ ਪਹਿਲਾਂ ਦੱਸ ਰਿਹਾ। ਅਸੀਂ ਪੰਜਾਬ ਨੂੰ ਪਹਿਲਾਂ ਵਾਲਾ ਪੰਜਾਬ ਬਣਾਉਣ ਲਈ, ਰੰਗਲਾ ਪੰਜਾਬ ਬਣਾਉਣ ਲਈ ਉਸੇ ਚਾਲ ਨਾਲ ਚੱਲ ਰਹੇ ਹਾਂ। ਜਿੱਥੇ ਕਿਤੇ ਸਾਡੇ ਤੋਂ ਗਲਤੀ ਹੁੰਦੀ ਹੈ, ਅਸੀਂ ਉਹਨੂੰ ਇੱਕਦਮ ਸਮੇਟਦੇ ਹਾਂ। ਅਸੀਂ ਸਿਆਸੀ ਫਾਇਦਾ, ਸਿਆਸੀ ਨੁਕਸਾਨ ਨਹੀਂ ਦੇਖਦੇ।
ਠੀਕ ਹੈ, ਠੀਕ ਹੈ।
ਅਸੀਂ ਸਿਰਫ ਲੋਕਾਂ ਦੀ ਭਲਾਈ ਇਹ 'ਚ ਹੈਗੀ ਆ ਕਿ ਨਹੀਂ ਹੈਗੀ।
ਚਲੋ ਮੈਂ ਦੇਖੋ, ਗੱਲ ਇਹ ਕਿ ਮੈਂ ਥੋੜੇ ਟੌਪਿਕ ਦੇ ਉੱਤੇ ਰਹਿਣਾ ਚਾਹ ਰਿਹਾ, ਬਹੁਤ ਸਾਰੀਆਂ ਗੱਲਾਂ ਰਿਪੀਟ ਹੋ ਰਹੀਆਂ ਨੇ।
ਸਾਡੇ ਕਿਸੇ ਵੀ ਲੀਡਰ ਤੇ,
ਵਿਰਕ ਸਾਹਿਬ ਆਪਣੀ ਗੱਲ ਰੱਖਿਓ, ਪ੍ਰੋਫੈਸਰ ਸਾਹਿਬ ਮੈਂ ਆ ਰਿਹਾ ਤੁਹਾਡੇ ਕੋਲ। ਵਿਰਕ ਸਾਹਿਬ
ਮੈਂ ਪ੍ਰੋਫੈਸਰ ਸਾਹਿਬ ਨੂੰ ਇੱਕ ਬੇਨਤੀ
ਸਾਡੇ ਕਿਸੇ ਵੀ ਲੀਡਰ ਤੇ ਇਹ ਇਲਜ਼ਾਮ ਲਾਉਣ।
ਇੱਕ ਸੈਕਿੰਡ, ਥੋੜਾ ਜਿਹਾ ਵੇਟ ਕਰਿਓ, ਥੋੜਾ ਜਿਹਾ ਵੇਟ ਕਰਿਓ ਜਗਤਾਰ ਜੀ, ਸੰਘੇੜਾ ਸਾਹਿਬ ਵੇਟ ਕਰਿਓ ਜੀ।
ਕਰਦੇ ਹਾਂ।
ਵਿਰਕ ਸਾਹਿਬ।
ਪ੍ਰੋਫੈਸਰ ਸਾਹਿਬ, ਸਾਨੂੰ ਕਾਂਗਰਸ ਦੇ ਨਾਲ ਨਾ ਰਲਾਓ। ਕਾਂਗਰਸ ਤੁਹਾਡੀ ਹੈ, ਤੁਸੀਂ ਕਾਂਗਰਸ ਦੇ ਹੋ।
ਹੂੰ
ਕਾਂਗਰਸ ਤੇ ਤੁਹਾਡੇ 'ਚ ਕੋਈ ਜਿਵੇਂ ਗੰਗਾਧਰ ਸ਼ਕਤੀਮਾਨ ਹੈ, ਸ਼ਕਤੀ ਤਾਂ ਨਹੀਂ ਗੰਗਾ ਧਾਰ ਹੈ, ਉਹੀ ਚੀਜ਼ ਹੋ ਤੁਸੀਂ ਦੋਨੋਂ, ਕੋਈ ਫਰਕ ਨਹੀਂ ਹੈਗਾ।
ਹੂੰ ਨਹੀਂ, ਪਰ ਮੇਰਾ ਇੱਕ ਸਵਾਲ ਹੈ
ਮੈਂ ਤਾਂ
ਔਰ ਜਿਹੜਾ ਤੁਸੀਂ ਇਲੈਕਸ਼ਨ ਹੈ, ਮੇਰੀ
ਵਿਰਕ ਸਾਹਿਬ, ਦੇਖੋ ਸਿਆਸੀ ਇਲਜ਼ਾਮਬਾਜ਼ੀਆਂ
ਨਹੀਂ, ਮੈਂ ਇਹ
ਬੇਨਤੀ ਸੁਣੋ,
ਚੱਲਦੀਆਂ ਰਹਿਣਗੀਆਂ।
ਨਹੀਂ ਕਿਹਾ,
ਮੇਰੀ ਬੇਨਤੀ ਸੁਣੋ, ਮੇਰੀ
ਮੇਰਾ
ਮੈਂ ਗੌਰਵ ਜੀ ਇਹ ਨਹੀਂ ਕਿਹਾ,
ਬੇਨਤੀ ਸੁਣੋ, ਜੋ
ਇੱਕ ਸਵਾਲ ਹੈ, ਮੇਰਾ ਇੱਕ ਸੈਕਿੰਡ ਵਿਰਕ
ਮੈਂ
ਹਕੀਕਤ ਹੈ।
ਸਾਹਿਬ
ਤਾਂ ਇਹ ਕਹਿ ਰਿਹਾ
ਸ਼ੁਕਲਾ ਜੀ,
ਸੁਣੋ, ਸਵਾਲ ਸੁਣੋ ਨਾ।
ਵੀ ਇਹ
ਦੇਖੋ, ਤੁਸੀਂ
ਸ਼ੁਕਲਾ ਜੀ,
ਦੋਨੇ ਹੀ
ਰੇਸ ਦੇ ਵਿੱਚ ਭੱਜ ਰਹੇ ਹੋ, ਤੁਸੀਂ ਇਸ ਸਮੇਂ ਤੀਜੇ ਨੰਬਰ ਤੇ ਹੋ। ਪਹਿਲਾਂ ਤਾਂ ਤੁਸੀਂ ਦੂਜੇ ਨੰਬਰ ਵਾਲੇ ਨੂੰ ਹਰਾਉਣਾ ਨਾ, ਉਸ ਤੋਂ ਬਾਅਦ ਪਹਿਲੇ ਨੰਬਰ ਵਾਲੇ ਨੂੰ ਹਰਾਉਣਾ ਹੈ, ਤੇ ਤੁਸੀਂ ਇਸ ਤਰੀਕੇ ਨਾਲ ਦੇਖ ਰਹੇ ਹੋ ਜਾਂ ਅਕਾਲੀ ਦਲ ਨੂੰ ਲੱਗ ਰਿਹਾ ਕਿ ਸਾਡੀ ਤਾਂ ਸੱਤਾ ਆ ਗਈ?
ਮੈਂ ਬੇਨਤੀ ਤੁਹਾਨੂੰ ਦੱਸ ਦਿੰਦਾ, ਸਾਰੀ ਕੁਝ ਦੱਸ ਦਿੰਦਾ। ਜਿੱਥੇ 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 ਮੈਂ ਕਹਿੰਦੇ ਜੇ ਆਵੇਗੀ ਸਾਡੀ ਸੱਤਾ, ਅਸੀਂ ਇੱਕ ਠੋਕ ਕੇ ਕਹਿੰਦੇ ਆਵੇਗੀ 2027 ਚ।
ਨਹੀਂ ਨਹੀਂ, ਤੁਹਾਡਾ ਅਧਿਕਾਰ ਹੈ ਸਰ, ਲੋਕਤੰਤਰ ਹੈ, ਤੁਸੀਂ ਕਹਿ ਸਕਦੇ ਹੋ, ਉਹ 'ਚ ਤਾਂ ਕੋਈ ਦਿੱਕਤ ਨਹੀਂ ਜੀ।
ਸਾਨੂੰ ਲੋਕਾਂ ਤੇ ਮਾਣ ਹੈ, ਸਾਨੂੰ ਲੋਕਾਂ ਤੇ ਮਾਣ ਹੈ, ਸਾਨੂੰ ਪੰਜਾਬ ਪੰਜਾਬੀਅਤ ਤੇ ਮਾਣ ਹੈ।
ਗੌਰਵ ਜੀ,
ਹੂੰ
ਸਾਨੂੰ ਇਹਨਾਂ ਝੂਠਿਆਂ ਦੀ ਸਿਆਸਤ, ਇਹਨਾਂ ਝੂਠਿਆਂ ਦੇ ਮਕਾਰਾਂ ਦੀ ਸਿਆਸਤ ਦਾ ਪਤਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ।
ਇਹਨਾਂ ਨੇ ਗੌਰਵ ਜੀ,
ਹੁਣ ਜਿਹੜਾ ਕੁਝ ਇਹਨਾਂ ਨੇ ਰਲ ਕੇ ਥੱਲੇ ਕੀਤਾ, ਜਿੱਥੇ ਇਹਨਾਂ ਦੀ ਫੌਜ ਹਾਰ ਰਹੀ ਸੀ ਇੱਥੇ ਇਹਨਾਂ ਨੇ ਕਾਂਗਰਸ ਨੂੰ ਮਦਦ ਦਿੱਤੀ। ਮੇਰੇ ਸਾਹਮਣੇ ਬੂਥ ਲੱਗੇ ਰਹੇ ਆ, ਮੈਂ ਆਪ ਅੱਖੀਂ ਵੇਖਦਾ ਰਿਹਾ। ਆਹੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਰਲ ਕੇ ਬੂਥ ਲਾਏ ਆ, ਰਲ ਕੇ ਇੱਕ ਦੂਜੇ ਦੇ ਉਮੀਦਵਾਰਾਂ ਨੂੰ ਵੋਟਾਂ ਭੁਗਤਾਈਆਂ ਨੇ।
ਗੌਰਵ ਜੀ, ਜਦੋਂ
ਇਹ ਕਿਵੇਂ ਕਹਿ ਸਕਦੇ ਆ?
ਨਹੀਂ
ਵੀ ਇਹਨਾਂ ਦੀ ਨਹੀਂ
ਔਰ ਗੱਲ
ਦੇਖੋ, ਮੈਨੂੰ
ਚੱਲਦੀ,
ਸਾਨੂੰ
ਐਗਜ਼ੈਕਟਲੀ ਨਹੀਂ ਪਤਾ ਕਿ ਕਿਹੜਾ ਬੂਥ ਦਾ
ਨਹੀਂ ਤੁਹਾਨੂੰ
ਔਰ ਮੇਰੀ ਸ਼ੁਕਲਾ ਜੀ
ਤੁਸੀਂ ਜ਼ਿਕਰ ਕਰ ਸਕਦੇ ਹੋ, ਕਰ ਰਹੇ ਹੋ। ਠੀਕ ਹੈ, ਇਲਜ਼ਾਮ ਤਰਾਸ਼ੀਆਂ ਆਪਣੀ ਜਗ੍ਹਾ ਨੇ।
ਮੇਰੀ ਬੇਨਤੀ ਸੁਣ ਲਓ।
ਜਦੋਂ
ਨਹੀਂ, ਤੁਸੀਂ ਇੱਕ ਸੈਕਿੰਡ ਸੰਘੇੜਾ
ਔਰ ਜਿਹੜਾ ਕੁਛ ਇਹ
ਨਹੀਂ, ਇੱਕ ਮਿੰਟ
ਸਾਹਿਬ, ਵਿਰਕ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਕੱਠੇ ਮਿਲ ਕੇ ਬੂਥ
ਸਾਨੂੰ ਕਹਿ ਰਹੇ ਆ, ਜਿਹੜਾ ਕੁਛ ਇਹ ਕਹਿ ਰਹੇ ਆ ਅਮਨ ਸ਼ਾਂਤੀ,
ਗੌਰਵ ਜੀ,
ਲਗਾਇਆ, ਕਿੱਥੇ ਲਗਾਇਆ ਬੂਥ ਇਕੱਠੇ ਮਿਲ ਕੇ?
ਇਹ ਕਹਿ ਰਹੇ ਆ, ਇਹਨਾਂ ਨੇ ਜ਼ਿਕਰ ਕੀਤਾ ਅਸੀਂ ਤਾਂ ਅਮਨ ਸ਼ਾਂਤੀ ਨੂੰ ਪਹਿਲ ਦਿੰਦੇ ਆ।
ਜਦੋਂ ਨਹੀਂ ਇਹ
ਔਰ ਰੋਜ਼ ਦਿਹਾੜੇ ਤੁਸੀਂ ਨੌਜਵਾਨਾਂ ਨੂੰ ਗੋਲੀਆਂ ਨਾਲ ਮਰਵਾ ਰਹੇ ਹੋ, ਤੁਸੀਂ ਅਮਨ ਸ਼ਾਂਤੀ।
ਹਾਂ ਠੀਕ ਹੈ, ਚਲੋ ਆਪਾਂ ਡੀਰੇਲ ਨਾ ਹੋਈਏ ਨਾ, ਹੋਰ ਪਾਸੇ ਚਲੇ ਜਾਵਾਂਗੇ।
ਔਰ ਦੂਜੇ ਨੰਬਰ ਤੇ ਗੱਲ, ਦੂਜੇ ਨੰਬਰ ਤੇ ਸੰਘੇੜਾ ਸਾਹਿਬ, ਜੋ ਕੁਝ
ਠੀਕ ਹੈ ਸੰਘੇੜਾ ਸਾਹਿਬ, ਇੱਕ
ਜਦੋਂ ਇਹਨਾਂ ਦੀ ਨਹੀਂ ਚੱਲਦੀ ਨਾ,
ਦਿੱਲੀ ਦੀ ਗੱਲ ਕੀਤੀ ਹੈ, ਜੋ ਦਿੱਲੀ 'ਚ ਘਪਲੇ ਕਰਕੇ ਤੁਸੀਂ ਆਏ ਹੋ,
ਸੈਕਿੰਡ ਵਿਰਕ ਜੀ, ਇੱਕ ਸੈਕਿੰਡ ਸੰਘੇੜਾ ਸਾਹਿਬ। ਠੀਕ ਹੈ,
ਦੇਖੋ ਜਦੋਂ
ਪੰਜਾਬ 'ਚ ਵੀ ਕਰ ਲਏ ਆ।
ਦੇਖੋ ਇੱਕ ਇੱਕ ਕਰਕੇ ਗੱਲ ਰੱਖਦੇ ਰਹੋ, ਟਾਈਮ ਨਾ ਖਰਾਬ ਹੋਵੇ।
ਵਿਰਕ ਸਾਹਿਬ ਜਵਾਬ ਲੈ ਲਓ, ਵਿਰਕ ਸਾਹਿਬ ਜਵਾਬ ਲੈ ਲਓ,
ਜੋ ਗੱਲ ਦਿੱਲੀ 'ਚ ਤੁਸੀਂ ਕਰਕੇ ਆਏ ਹੋ, ਪੰਜਾਬ 'ਚ ਤੁਸੀਂ ਸ਼ੁਰੂ ਕੀਤੇ ਹੋਏ ਨੇ, ਇਹਦਾ
ਸੰਘੇੜਾ ਸਾਹਿਬ, ਵਿਰਕ ਜੀ
ਜਵਾਬ ਲੈ ਲਓ।
ਖੁਲਾਸਾ
ਥੋੜਾ ਜਿਹਾ ਵੇਟ ਕਰਿਓ, ਵਿਰਕ
ਦੇਖੋ
ਕਰਾਂਗੇ 27 ਤੋਂ ਬਾਅਦ।
ਸਾਹਿਬ ਥੋੜਾ ਜਿਹਾ ਵੇਟ ਕਰਨਾ ਪਏਗਾ ਸਰ, ਤਾਂ ਹੀ ਗੱਲ ਹੁੰਦੀ ਹੈ ਨਾ।
ਇੱਕ ਮਿੰਟ, ਸੁਪਨੇ
ਪ੍ਰੋਫੈਸਰ ਸਾਹਿਬ ਬਹੁਤ ਦੇਰ ਦੇ ਵੇਟ ਕਰ ਰਹੇ ਨੇ ਜੀ।
ਲੈਣ 'ਚ ਕੋਈ ਹਰਜ ਨਹੀਂ ਹੈ, ਸੁਪਨੇ ਲੈਣ 'ਚ ਕੋਈ ਹਰਜ ਨਹੀਂ ਹੈ, ਪਰ ਜਦੋਂ ਵੀ ਇਹਨਾਂ ਨੂੰ ਦਿਸਦਾ ਹੈ ਕਿ ਸਾਡਾ ਬਣਨਾ ਨਹੀਂ ਕੁਝ, ਫਿਰ ਭਗਵੰਤ ਮਾਨ ਸਾਹਿਬ ਨੂੰ ਜਾਂ ਕੇਜਰੀਵਾਲ ਸਾਹਿਬ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਆਹ ਕੋਈ ਤਰੀਕਾ ਥੋੜ੍ਹੀ ਹੈ ਵਿਰਕ ਸਾਹਿਬ
ਕੋਈ ਗਾਲ ਨਹੀਂ ਕੱਢਦੇ
ਨਹੀਂ ਸੰਘੇੜਾ ਸਾਹਿਬ, ਉਹ ਤਾਂ ਸੁਪਨੇ ਤਾਂ ਫਿਰ
ਦਾ ਜਿੱਦਾਂ ਵਿੱਚ ਬੋਲ ਰਹੇ ਨੇ। ਮੈਂ ਇਹ ਕਹਿੰਦਾ ਦੇਖੋ ਗੱਲ
ਅਸੀਂ ਗਾਲ ਨਹੀਂ ਕੱਢਦੇ
ਕਿਸੇ ਦੇ ਵੀ ਹੋ ਸਕਦੇ
ਸੁਣੋ,
ਕਿਸੇ ਨੂੰ ਵੀ, ਅਸੀਂ
ਨੇ ਨਾ। 27 ਚ ਕੀ ਹੋਣਾ
ਮੇਰੀ ਗੱਲ ਸੁਣੋ,
ਗਾਲ ਕੱਢਦੇ ਨਹੀਂ ਕਿਸੇ ਨੂੰ।
ਕਿਸੇ ਨੂੰ ਥੋੜੀ ਪਤਾ ਹੈ।
ਮੈਂ ਜਵਾਬ ਦੇ ਰਿਹਾ
ਹੁਣ
ਅਸੀਂ ਤੁਹਾਨੂੰ ਕਹਿੰਦੇ
ਹੁਣ, ਜਵਾਬ ਤਾਂ ਸੁਣ ਲਓ,
ਤੁਹਾਨੂੰ ਉਹਨਾਂ ਦੇ ਸੁਪਨੇ ਲੱਗ ਰਹੇ ਨੇ, ਉਹਨਾਂ
ਆ ਵੀ ਜੋ ਤੁਸੀਂ ਦਿੱਲੀ 'ਚ
ਜਵਾਬ
ਨੂੰ ਤੁਹਾਡੇ ਸੁਪਨੇ ਲੱਗ
ਕੀਤਾ,
ਸੁਣ ਲਓ, ਉਹ
ਰਹੇ ਹੋਣਗੇ।
ਜੋ ਤੁਸੀਂ ਦਿੱਲੀ 'ਚ ਘੁਟਾਲਾ ਕਰਕੇ ਆਏ ਹੋ, ਹੁਣ ਪੰਜਾਬ 'ਚ ਕਰਨਾ ਚਾਹੁੰਦੇ
ਜਵਾਬ ਸੁਣ ਲਓ ਬਾਬਾ, ਜਵਾਬ ਸੁਣ ਲਓ,
ਚਲੋ ਜਵਾਬ ਸੁਣ ਲਓ, ਜਵਾਬ ਸੁਣ ਲਓ,
ਹੋ। ਜੋ ਕੁਝ ਤੁਸੀਂ
ਉਹ ਜਵਾਬ ਤਾਂ ਸੁਣ ਲਓ।
ਸਮਾਂ ਖਰਾਬ ਨਾ ਕਰੋ ਜੀ।
ਦਿੱਲੀ 'ਚ ਕਰਕੇ ਆਏ ਹੋ, ਜੋ
ਜੀ ਸੰਘੇੜਾ
ਜੋ ਮੈਨੂੰ ਬੋਲਣ ਦਿਓ ਨਾ, ਮੇਰੀ ਵਾਰੀ 'ਚ ਨਾ ਬੋਲਿਓ, ਮੇਰੀ ਵਾਰੀ 'ਚ ਨਾ ਬੋਲਿਓ।
ਕੁਝ ਤੁਸੀਂ ਦਿੱਲੀ 'ਚ ਕਰਕੇ ਆਏ ਹੋ, ਤੁਸੀਂ ਆਪ ਹੀ ਜ਼ਿਕਰ ਦਿੱਲੀ ਦਾ ਕੀਤਾ ਨਾ ਵੀ ਅਸੀਂ ਦਿੱਲੀ ਤੋਂ ਸ਼ੁਰੂ ਕੀਤਾ,
ਨਹੀਂ ਠੀਕ ਹੈ ਵਿਰਕ ਸਾਹਿਬ,
ਜਦੋਂ
ਤੇ ਦਿੱਲੀ ਤੋਂ ਸ਼ੁਰੂ
ਥੋੜਾ ਜਿਹਾ ਵੇਟ ਕਰਨਾ
ਜਿੱਦਾਂ ਕਹਿੰਦੇ
ਕਰਕੇ ਹੁਣ ਪੰਜਾਬ 'ਚ ਤੁਸੀਂ ਆ ਗਏ ਹੋ
ਪੈਣਾ। ਡਿਬੇਟ ਇਸ ਤਰੀਕੇ ਨਾਲ
ਪੁਲ ਜਿੰਨਾ
ਘੁਟਾਲਿਆਂ ਤੇ।
ਨਹੀਂ ਹੁੰਦੀ, ਆਪਾਂ ਸਾਰੇ ਬੋਲਾਂਗੇ, ਆਪਾਂ ਕੋਈ ਇੱਕ ਮੈਦਾਨ 'ਚ ਨਹੀਂ ਖੜੇ, ਹਜ਼ਾਰਾਂ ਲੱਖਾਂ ਲੋਕ ਆਪਾਂ ਨੂੰ ਦੇਖ ਰਹੇ ਨੇ।
ਮਰਜ਼ੀ ਮਜ਼ਬੂਤ ਹੋਵੇ, ਗੌਰਵ ਜੀ,
ਮੇਰਾ ਰਿਕੁਐਸਟ ਹੈ ਸੰਘੇੜਾ ਸਾਹਿਬ ਕੰਪਲੀਟ ਕਰਿਓ।
ਪੁਲ ਜਿੰਨਾ ਮਰਜ਼ੀ ਮਜ਼ਬੂਤ ਹੋਵੇ, ਜਦੋਂ ਆਪਾਂ ਦੋਨਾਂ ਪਾਸਿਆਂ ਤੋਂ ਜਿਨ੍ਹਾਂ ਤੇ ਉਹ ਟਿਕਿਆ ਹੋਇਆ ਉੱਥੋਂ ਦੀ ਮਿੱਟੀ ਕੱਢ ਕੱਢ ਵੇਚ ਦਾਂਗੇ ਨਾ, ਤਾਂ ਪੁਲ ਡਿੱਗ ਪੈਂਦਾ। ਇਹ ਤਾਂ ਪੁਲ ਵੀ ਖਰਾਬ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ। ਤਾਂ ਇਹਨਾਂ ਦੇ ਵਿੱਚ ਜਿਹੜੇ ਚੰਗੇ ਬੰਦੇ ਸੀ ਉਹ ਆਮ ਆਦਮੀ ਪਾਰਟੀ ਚ ਆ ਰਹੇ ਨੇ।
ਹੂੰ
ਹਰਮੀਤ ਸੰਧੂ ਤੁਹਾਡੇ ਸਾਹਮਣੇ ਜਿਹੜੇ ਲੋਕਾਂ 'ਚ ਕੰਮ ਕਰਨਾ ਚਾਹੁੰਦੇ ਸੀਗੇ, ਉਹਨਾਂ ਨੇ ਆਪਣਾ ਪਸ਼ਚਾਤਾਪ ਕੀਤਾ ਕਿ ਸੁਖਬੀਰ ਬਾਦਲ ਸਾਹਿਬ ਨੂੰ ਬਹੁਤ ਕਿਹਾ ਵੀ ਆਹ ਨਾ ਕਰੀਏ, ਆਹ ਨਾ ਕਰੀਏ, ਨਹੀਂ ਮੰਨੇ। ਉਹ ਹੁਣ ਜਿਹੜੇ ਲੋਕਾਂ ਲਈ ਕੰਮ ਕਰਨ ਦੇ ਚਾਹਵਾਨ ਨੇ, ਇਹ ਹੁਣ ਉਹਨਾਂ ਦੇ ਮਗਰ ਪਏ ਹੋਏ ਨੇ, ਚਾਹੇ ਉਹ ਮਜੀਠਾ ਹਲਕੇ ਤੋਂ ਹਲਕਾ ਇੰਚਾਰਜ ਨੇ, ਚਾਹੇ ਹੋਰ ਨੇ, ਉਹ ਸ਼ਰੇਆਮ ਇਹ ਕਰ ਰਹੇ ਨੇ।
ਹੂੰ ਠੀਕ ਹੈ।
ਜਿਹੜੇ ਇਹਨਾਂ ਦੇ ਡਾਇਨਾਸੌਰ ਸੀ ਉਹ ਤਾਂ ਜੇਲ੍ਹਾਂ 'ਚ ਚਲੇ ਗਏ ਆ, ਉਹਨਾਂ ਦੀ ਜ਼ਮਾਨਤਾਂ ਕਰਾਉਂਦੇ ਫਿਰਦੇ ਆ ਇਹ।
ਜਿਵੇਂ ਕਿ ਨਹੀਂ, ਜਿਵੇਂ ਕਿ ਕਿਹੜੇ ਡਾਇਨਾਸੌਰ ਜੇਲ੍ਹ 'ਚ ਚਲੇ ਗਏ?
ਸੋ ਇਹ ਮਤਲਬ ਇਹਨਾਂ ਦੀ ਭੱਲ ਨਹੀਂ ਬਣਨੀ, ਇਹਨਾਂ ਦੀ ਗੱਲ ਏਦਾਂ ਨਹੀਂ ਬਣਨੀ, ਕਿਉਂਕਿ ਇਹਨਾਂ ਨੇ ਕੋਈ ਵੀ ਗੱਲ ਕੀਤੀ ਆ ਕਿ ਅਸੀਂ ਲੋਕਾਂ ਲਈ ਆਹ ਕਰਾਂਗੇ, ਇੱਕ ਵੀ ਗੌਰਵ
ਹਾਂ ਠੀਕ ਹੈ, ਚਲੋ ਥੋੜਾ ਜਿਹਾ ਵੇਟ ਕਰਿਓ ਸੰਘੇੜਾ ਸਾਹਿਬ,
ਸੰਘੇੜਾ ਸਾਹਿਬ,
ਜੀ, ਇਹਨਾਂ ਨੇ ਲੋਕਾਂ ਦੇ ਮੁੱਦੇ ਲਈ, ਕਿਉਂਕਿ ਉਹ ਲੋਕਾਂ ਨੂੰ ਯਾਦ ਆ ਜਾਣਾ ਵੀ ਸਿਸਟਮ ਖਰਾਬ ਤਾਂ ਇਹਨਾਂ ਨੇ ਕੀਤਾ।
ਥੋੜਾ ਜਿਹਾ ਵੇਟ ਕਰਿਓ, ਪ੍ਰੋਫੈਸਰ ਸਾਹਿਬ ਬਹੁਤ ਦੇਰ ਦੇ ਵੇਟ ਕਰ ਰਹੇ ਨੇ। ਮੈਂ ਰਿਕੁਐਸਟ ਕਰੂੰਗਾ ਕਿ ਆਪਣੀ ਆਪਣੀ ਗੱਲ ਰੱਖਦੇ ਰਹੋ। ਠੀਕ ਹੈ ਪ੍ਰੋਫੈਸਰ ਸਾਹਿਬ, ਠੀਕ ਹੈ ਪ੍ਰੋਫੈਸਰ ਸਾਹਿਬ, ਮੇਰੇ ਦੋ ਸਵਾਲ ਨੇ।
ਜੇ ਕਹਿਣਗੇ ਨਾ ਅਸੀਂ ਐਜੂਕੇਸ਼ਨ ਸੁਧਾਰਾਂਗੇ, ਲੋਕਾਂ ਨੂੰ ਯਾਦ ਆ ਜਾਣਾ ਸਕੂਲ ਬਰਬਾਦ ਕਿਹਨਾਂ ਨੇ ਕੀਤੇ ਆ?
ਠੀਕ ਹੈ, ਠੀਕ ਠੀਕ ਹੈ, ਠੀਕ ਠੀਕ ਹੈ ਸੰਘੇੜਾ ਸਾਹਿਬ, ਥੋੜਾ ਜਿਹਾ ਵੇਟ ਕਰਿਓ।
ਇਹਨਾਂ ਨੇ ਤੇ ਕਾਂਗਰਸ ਨੇ। ਹਾਂਜੀ, ਦਰਬਾਰ ਸਾਹਿਬ ਤੇ ਹਮਲਾ ਕਿਹਦੇ ਕਰਕੇ ਹੋਇਆ?
ਪ੍ਰੋਫੈਸਰ ਸਾਹਿਬ, ਮੇਰੇ ਦੋ ਸਵਾਲ ਨੇ।
ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਬਾਦਲ ਸਾਹਿਬ ਚੰਡੀਗੜ੍ਹ 'ਚ ਇੱਕ ਬਿਆਨ ਦੇ ਕੇ ਆਪ ਰੈਸਟ ਹਾਊਸ 'ਚ ਆ ਕੇ ਬੈਠ ਗਏ।
ਇੱਕ ਕਿ ਇਹ ਪਾਰਟੀ ਦੇ ਕਾਡਰ ਨੂੰ ਬੂਸਟ ਕਰਨ ਵਾਸਤੇ ਜ਼ਰੂਰੀ ਹੈ ਕਿ ਕੋਈ ਤੁਸੀਂ ਟੈਗ ਆਪਣੇ ਉੱਪਰ ਲੈ ਕੇ ਵੀ ਬੂਸਟ ਕਰ ਲਓ? ਤੇ ਦੂਜਾ, ਕਿ ਵਾਕਈ ਇਸ ਨਜ਼ਰ ਦੇ ਨਾਲ ਦੇਖਿਆ ਜਾਵੇ ਕਿ ਜੇ ਦੋ ਇਲੈਕਸ਼ਨ ਦੇ ਵਿੱਚ ਸਥਿਤੀ ਇਸ ਤਰੀਕੇ ਦੀ ਹੈ ਕਿ ਜਿੱਤੇ ਨਹੀਂ, ਤੀਜੇ ਨੰਬਰ ਦੇ ਉੱਤੇ ਆ, ਜੋ ਪਹਿਲਾਂ ਦੀ ਪਰਫਾਰਮੈਂਸ ਸੀ ਇਸ ਤੋਂ ਬੈਟਰ ਹੋ ਗਏ, ਤਾਂ ਉਸ ਨੂੰ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾਵੇ ਕਿ ਬਹੁਤ ਵੱਡੀ ਮੱਲ ਮਾਰ ਲਈ ਅਸੀਂ?
ਸ਼ੁਕਲਾ ਜੀ, ਗੱਲ ਇਹ ਹੈ ਕਿ ਤੁਸੀਂ ਇੰਨਾ ਲੰਮਾ ਚੌੜਾ ਡਾਇਨਾਸੌਰ ਦਾ ਇਤਿਹਾਸ ਦੱਸਿਆ, ਫਿਰ ਅਕਾਲੀ ਦਲ ਦੇ ਇਤਿਹਾਸ ਤੇ ਵੀ ਨਿਗਾਹ ਮਾਰ ਲਓ।
ਹੂੰ
ਇੰਡੀਪੈਂਡੈਂਟ ਇੰਡੀਆ ਵਿੱਚ ਅਕਾਲੀ ਦਲ ਉਹ ਸਮਾਂ ਵੀ ਆਇਆ ਜਦੋਂ ਕਾਂਗਰਸ ਵਿੱਚ ਮਰਜ ਕਰ ਗਿਆ 56 ਦੇ ਇਰਦ ਗਿਰਦ ਸੀਗੀ ਮਰਜੀ ਵੜਿਆਂ ਦੀ।
ਹੂੰ
ਮੈਂ ਉਦੋਂ ਪਹਿਲਾਂ ਦੀ ਇੱਕ ਗੱਲ ਕਰਨੀ ਹੈ। ਅਕਾਲੀ ਦਲ ਨੇ ਹਰਚੰਦ ਸਿੰਘ ਲੌਂਗੋਵਾਲ ਦੀ ਅਗਵਾਈ ਹੇਠ ਮੋਰਚਾ ਲਾਇਆ ਕਾਹਦੇ ਲਈ? ਐਮਰਜੈਂਸੀ ਦੇ ਖਿਲਾਫ। ਤੇ ਐਮਰਜੈਂਸੀ ਦੇ ਖਿਲਾਫ ਸਾਰੇ ਮੁਲਕ ਚੋਂ 1.5 ਲੱਖ ਬੰਦੇ ਜੇਲ੍ਹਾਂ 'ਚ ਗਏ ਤੇ ਉਹਨਾਂ 1.5 ਲੱਖ ਵਿੱਚੋਂ 40,000 ਬੰਦਾ ਉਹ ਸੀ ਜਿਹੜਾ ਹਰਚੰਦ ਸਿੰਘ ਲੌਂਗੋਵਾਲ ਦੀ ਅਗਵਾਈ ਹੇਠ ਮੋਰਚਾ ਲਾਇਆ ਗਿਆ, ਉਹਦੇ ਹੇਠ 40,000 ਬੰਦਾ ਐਮਰਜੈਂਸੀ ਨੂੰ ਅਪੋਜ਼ ਕਰਦਾ ਹੋਇਆ ਜੇਲ੍ਹਾਂ 'ਚ ਗਿਆ।
ਹੂੰ
ਸੋ ਅਕਾਲੀ ਦਲ ਦਾ ਇਹ ਇਤਿਹਾਸ ਵੀ ਹੈਗਾ। ਅਗਲੀ ਚੀਜ਼, ਮਰਜੀਵੜਿਆਂ ਤੋਂ ਬਾਅਦ 85 ਵਿੱਚ ਅਕਾਲੀ ਦਲ ਦੀ ਸਰਕਾਰ ਬਣੀ, ਫਿਰ ਇੱਕ ਵਾਰ ਫਿਰ ਬਾਦਲ ਸਾਹਿਬ ਦੀ ਸਰਕਾਰ ਬਣੀ, ਦੋ ਵਾਰ ਫਿਰ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਉਸ ਤੋਂ ਬਾਅਦ ਚਾਰ ਵਾਰ ਅਕਾਲੀ ਦਲ ਦੀ ਸਰਕਾਰ ਰਹਿ ਚੁੱਕੀ ਹੈ।
ਹੂੰ
ਇਸ ਕਰਕੇ ਜਿਹੜੀ ਗੱਲ ਮੈਂ ਸ਼ੁਰੂ 'ਚ ਕਹੀ ਸੀ ਕਿ ਪਾਰਟੀਆਂ ਦੇ ਰਾਈਜ਼ ਹੁੰਦੇ ਨੇ, ਪਾਰਟੀਆਂ ਦੇ ਫਾਲ ਹੁੰਦੇ ਨੇ, ਇਸ ਤਰ੍ਹਾਂ ਦੇ ਸਮੇਂ ਆਉਂਦੇ ਨੇ।
ਹੂੰ
ਜਿਹੜੀ ਤੁਸੀਂ ਗੱਲ ਕਰਦੇ ਹੋ, ਦੇਖੋ ਲੀਡਰਸ਼ਿਪ ਨੇ ਆਪਣੇ ਫਾਲੋਅਰਸ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਹੁੰਦਾ ਹੈ ਕਿ ਅਗਲੀ ਇਲੈਕਸ਼ਨ ਵਿੱਚ ਉਹਨਾਂ ਨੇ ਜਿੱਤਣਾ ਹੈ।
ਹੂੰ
ਤੁਸੀਂ ਆਪਣੇ ਕੇਡਰ ਨੂੰ ਮੋਟੀਵੇਟ ਕਰਨਾ ਹੈ ਜੀ।
ਹੂੰ
ਜਿਹੜੀ ਨਿਰਾਸ਼ਾ ਅਕਾਲੀ ਦਲ ਦੇ ਕੇਡਰ ਨੂੰ ਸੁਭਾਵਿਕ ਤੌਰ ਤੇ 2022 ਵਿੱਚ ਹੋਈ ਹੋਣੀ ਹੈ, ਜਦੋਂ ਆਮ ਆਦਮੀ ਪਾਰਟੀ ਦੀ ਹੁੰਜਾ ਫਿਰ ਜਿੱਤ ਹੋਈ, ਸਿਰਫ ਤੇ ਸਿਰਫ 3 ਸੀਟਾਂ ਅਕਾਲੀ ਦਲ ਕੋਲ ਰਹਿ ਗਈਆਂ।
ਹੂੰ ਠੀਕ ਹੈ।
ਉਸ ਤੋਂ ਬਾਅਦ ਅਕਾਲੀ ਦਲ ਦੇ ਕੇਡਰ ਦਾ ਨਿਰਾਸ਼ ਹੋਣਾ ਸੁਭਾਵਿਕ ਹੈ। ਹੁਣ ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸਰਵਾਈਵਲ ਦੇ ਚਾਂਸਸ ਨਜ਼ਰ ਆਉਂਦੇ ਨੇ, ਛੋਟੇ ਵੱਡੇ ਇਹ ਡਿਬੇਟੇਬਲ ਗੱਲ ਹੈ।
ਬਿਲਕੁਲ।
2027 ਦੀ ਇਲੈਕਸ਼ਨ ਵਿੱਚ ਇਹਨਾਂ ਦਾ ਕੀ ਮੀਨਿੰਗ ਹੈ ਉਹ ਅਲੱਗ ਡਿਬੇਟ ਹੈ। ਆਪਾਂ ਸਿਰਫ ਗੱਲ ਕਰ ਰਹੇ ਹਾਂ ਕਿ ਕੀ ਵਾਕਿਆ ਹੀ ਅਕਾਲੀ ਦਲ ਦੇ ਸਰਵਾਈਵਲ ਦੇ ਚਾਂਸਸ ਨਜ਼ਰ ਆ ਰਹੇ ਨੇ, ਇੰਡੀਕੇਟਰਸ ਨਜ਼ਰ ਆ ਰਹੇ ਨੇ। ਉਹ ਇੰਡੀਕੇਟਰ ਛੋਟੇ ਹੋਣ, ਉਹ ਵੱਡੇ ਹੋਣ, that's a different story. So ਇਸ ਕਰਕੇ ਹਰ ਪਾਰਟੀ ਦੀ ਲੀਡਰਸ਼ਿਪ ਆਪਣੇ ਕੇਡਰ ਨੂੰ ਇਹ ਗੱਲ ਕਹਿ ਕੇ ਉਤਸ਼ਾਹਿਤ ਕਰਦੀ ਹੁੰਦੀ ਹੈ ਕਿ ਸਾਡਾ ਸਰਵਾਈਵਲ ਆ ਗਿਆ ਤੇ ਅਸੀਂ 2027 ਵਿੱਚ ਪਾਰਟੀ ਲਈ ਬਹੁਤ ਵੱਡੇ ਕੰਟੈਂਡਰ ਆ
ਠੀਕ ਹੈ। ਠੀਕ ਹੈ। ਮੇਰਾ ਇੱਕ ਹੋਰ ਛੋਟਾ ਜਿਹਾ ਸਵਾਲ ਹੈ ਸਰ ਤੁਹਾਨੂੰ।
ਜੀ।
ਇਹ ਜਿਹੜੇ ਡਾਇਨਾਸੌਰ ਨੇ, ਇਹ ਕੋਈ ਬਹੁਤ ਪੋਜ਼ਿਟਿਵ ਤਾਂ ਹੁਣ ਤੱਕ ਧਾਰਨਾ ਲੋਕਾਂ ਦੇ ਅੰਦਰ ਡਾਇਨਾਸੌਰਸ ਨੂੰ ਲੈ ਕੇ ਨਹੀਂ ਹੈ ਨਾ, ਚਾਹੇ ਉਹ ਅਸੀਂ ਮੂਵੀਜ਼ ਦੇ ਵਿੱਚ ਦੇਖਿਆ ਜਾਂ ਕੁਝ ਵੀ ਦੇਖਿਆ ਹੁਣ ਤੱਕ ਜਾਂ ਸੁਣਿਆ ਡਾਇਨਾਸੌਰਸ ਬਾਰੇ ਜਾਂ ਪੜ੍ਹਿਆ।
ਤਾਂ ਮੇਰਾ ਪੁਆਇੰਟ ਇਹ ਹੈ ਕਿ ਇਹ ਇੱਕ ਨੈਗੇਟਿਵ ਮਤਲਬ ਇਸ ਤਰੀਕੇ ਦੇ ਨੇ ਕਿ ਦੇਖ ਕੇ ਡਰ ਲੱਗੇ।
ਸ਼ੁਕਲਾ ਜੀ, ਤੁਸੀਂ ਪਿਓਰਲੀ ਅਕੈਡਮਿਕ ਗੱਲ ਕਰ ਰਹੇ ਹੋ। ਜਿਹੜੇ ਸ਼ਬਦ ਨੇ ਜੀ, ਸ਼ਬਦ ਬਹੁਤੀ ਵਾਰ ਸ਼ਬਦ ਸਮਾਂ ਪਾ ਕੇ ਸ਼ਬਦਾਂ ਦਾ ਮੀਨਿੰਗ ਬਦਲ ਜਾਂਦਾ।
ਹੂੰ ਹੂੰ ਠੀਕ ਹੈ।
ਤੁਸੀਂ ਡਿਕਸ਼ਨਰੀ ਤੇ ਸ਼ਬਦਾਂ ਦਾ ਨੋਟ ਕਰਿਓ, ਕਈ ਵਾਰ ਸਮਾਂ ਪਾ ਕੇ ਸ਼ਬਦ ਦਾ ਮੀਨਿੰਗ ਬਦਲ ਗਿਆ। ਇਹ ਤੁਸੀਂ ਠੀਕ ਕਹਿ ਰਹੇ ਹੋ। ਜੇ ਅਸੀਂ ਡਾਇਨੋਸਰ ਦੀ ਹਿਸਟਰੀ ਤੇ ਝਾਤ ਮਾਰੀਏ, ਫਿਰ ਇਹਦਾ ਮੀਨਿੰਗ ਉਹੀ ਜਿਹੜਾ ਤੁਸੀਂ ਕਹਿ ਰਹੇ ਹੋ।
ਹੂੰ
ਪਰੰਤੂ ਜਿਹੜੇ ਵੀਡੀਓ ਤੁਸੀਂ ਸਾਨੂੰ ਦਿਖਾਏ ਨੇ ਆਮ ਆਦਮੀ ਪਾਰਟੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ, ਇਹਨਾਂ ਵਿੱਚ ਇੱਕ ਆਪਣਾ ਮੀਨਿੰਗ ਅਕਵਾਇਰ ਕਰ ਲਿਆ। ਜਿਵੇਂ ਫਾਰ ਐਗਜ਼ਾਮਪਲ ਇੱਕ ਤੁਸੀਂ ਦਿਖਾ ਰਹੇ ਸੀ ਜਿਹਦੇ ਚ ਡਾਇਨੋਸਰ ਦੇ ਨਾਲ ਇੱਕ ਸਰਦਾਰ ਜੀ ਆ ਰਹੇ ਨੇ, ਜਿਹਨੂੰ ਤੁਸੀਂ ਕਹਿ ਰਹੇ ਹੋ ਸ਼ਾਇਦ ਸੁਖਬੀਰ ਸਿੰਘ ਬਾਦਲ ਨੇ।
ਹੂੰ ਹੂੰ
ਜਦੋਂ ਅੱਗੇ ਉਹ ਮੁੱਖ ਮੰਤਰੀ ਕੋਲ ਆਉਂਦੇ ਨੇ, ਪਿੱਛੇ ਮੁੜ ਜਾਂਦੇ ਨੇ। ਯਾਨੀ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਡਾਇਨਾਸੌਰ ਵਰਗੀ ਵੱਡੀ ਜਿਜੈਂਟਿਕ ਜਿਹੜਾ ਕ੍ਰੀਚਰ ਹੈ, ਉਹ ਵੀ ਸਾਡੇ ਮੁੱਖ ਮੰਤਰੀ ਤੋਂ ਡਰ ਗਿਆ।
ਹੂੰ
ਤਾਂ ਆਬਵੀਅਸਲੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਠੀਕ ਹੈ।
ਸੋ ਇਸ ਕਰਕੇ ਟ੍ਰੈਡੀਸ਼ਨਲੀ ਚਾਹੇ ਜੋ ਮਰਜ਼ੀ ਮੀਨਿੰਗ ਡਾਇਨੋਸਰ ਦਾ ਰਿਹਾ ਹੋਵੇ, ਪਰੰਤੂ ਜੋ ਤੁਸੀਂ ਅੱਜ ਡਿਸਕਸ਼ਨ ਕਰ ਰਹੇ ਹੋ, ਇਹਦੇ ਚ ਡਾਇਨੋਸਰ ਨੇ ਇੱਕ ਆਪਣਾ ਮੀਨਿੰਗ ਅਕਵਾਇਰ ਕਰ ਲਿਆ।
ਹੂੰ ਹੂੰ
ਸੋ ਨੈਗੇਟਿਵ ਤੋਂ ਪੋਜ਼ਿਟਿਵ ਤਾਂ ਨਹੀਂ ਮੈਂ ਕਹਾਂਗਾ, ਇੱਕ ਹਿਊਜ ਜਿਹਨੂੰ ਆਪਾਂ ਕਹਿੰਦੇ ਆ ਬਹੁਤ ਵੱਡਾ ਪਾਵਰਫੁੱਲ ਹੈ ਜੀ।
ਹਾਂ
ਜਾਂ ਕਦੇ ਕਦੇ ਮੈਨੂੰ ਲੱਗਦਾ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਚੀਜ਼ ਨੂੰ ਤੁਸੀਂ ਪਹਿਲਾਂ ਅਸੰਭਵ ਕਹਿ ਰਹੇ ਸੀ, ਉਹ ਸੰਭਵ ਹੋ ਗਈ ਹੈ।
ਹੂੰ
ਇੱਕ ਇਹ ਵੀ ਮੀਨਿੰਗ ਨਿਕਲਿਆ ਨਾ, ਜਦੋਂ ਤੁਸੀਂ ਡਾਇਨੋਸੌਰ ਸ਼ਬਦ ਯੂਜ਼ ਕਰ ਰਹੇ ਹੋ, ਜਿਸ ਕੰਟੈਕਸਟ ਵਿੱਚ ਯੂਜ਼ ਕਰ ਰਹੇ ਹੋ, ਜਿਹੜੀ ਪ੍ਰਜਾਤੀ ਕਰੋੜਾਂ ਸਾਲ ਪਹਿਲਾਂ ਖਤਮ ਹੋ ਗਈ, ਜੇ ਤੁਸੀਂ ਉਹਦੀ ਵਾਪਸੀ ਦੀ ਗੱਲ ਕਰ ਰਹੇ ਹੋ ਹੈ ਜੀ, ਤੇ ਫਿਰ ਇਹ ਵੀ ਕਹਿਣਾ ਚਾਹੁੰਦੇ ਕਿ ਜਿਹੜੀ ਚੀਜ਼
ਹੂੰ ਹੂੰ ਹਾਂ, ਮੈਂ ਤੁਹਾਡੀ ਗੱਲ ਚ ਐਡ ਕਰ ਦਵਾਂ ਕਿ ਮੇਰੇ ਕੋਲ ਟਾਈਮ ਖਤਮ ਹੋ ਚੁੱਕਿਆ ਹੈ। ਆਪਾਂ ਬਹੁਤ ਸਾਰੀਆਂ ਕਹਾਵਤਾਂ ਸੁਣਦੇ ਹਾਂ, ਉਲਟੀ ਗੰਗਾ ਬਹਿਣਾ।
ਜੀ
ਹੁਣ ਪੁੱਠੀ ਗੰਗਾ ਤਾਂ ਕਦੇ ਨਹੀਂ ਬਹਿ ਸਕਦੀ, ਆਪਾਂ ਨੂੰ ਪਤਾ ਹੈ, ਪਰ ਹਾਂ ਇੱਕ ਕਹਾਵਤ ਜ਼ਰੂਰ ਬਣ ਗਈ ਉਹ ਕਿ ਉਹਦੇ ਜ਼ਰੀਏ ਕਿਤੇ ਨਾ ਕਿਤੇ ਇੱਕ ਸੰਕੇਤਿਕ ਜਿਹੜੀ ਗੱਲ ਕਹਿਣੀ ਹੁੰਦੀ ਹੈ ਉਹ ਲੋਕ ਕਹਿ ਦਿੰਦੇ ਨੇ।
ਹੂੰ ਹੂੰ
ਠੀਕ ਹੈ ਸਰ, ਮੇਰੇ ਕੋਲ ਸਮਾਂ ਖਤਮ ਹੋ ਚੱਲਿਆ, ਇੱਕ ਛੋਟਾ ਜਿਹਾ ਰਿਐਕਸ਼ਨ ਵਿਰਕ ਸਾਹਿਬ ਔਰ ਸੰਘੇੜਾ ਜੀ ਦਾ ਲਵਾਂਗਾ।
ਜੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ
ਵਿਰਕ ਸਾਹਿਬ, ਖੁਸ਼ ਹੋ ਇਸ ਟੈਗ ਦੇ ਨਾਲ? ਤੇ ਤੁਹਾਨੂੰ ਲੱਗਦਾ ਕਿ ਵਰਕਰ ਹੁਣ ਡਾਇਨਾਸੌਰ ਵਾਲੀ ਗੱਲ ਨੂੰ ਲੈ ਕੇ ਐਨ ਪੱਬਾ ਭਾਰ ਹੋ ਜਾਣਗੇ?
ਦੇਖੋ, ਗੱਲ ਇਹ ਆ ਕਿ ਸਾਡੇ, ਮੈਂ ਤਾਂ ਪਹਿਲਾਂ ਬੇਨਤੀ ਕਰਤੀ ਕਿ ਜੋ ਇਹਨਾਂ ਨੇ ਤੰਜ ਕੱਸੇ ਸੀ ਉਹਨਾਂ ਤੰਜਾਂ ਦਾ ਜਵਾਬ ਅਸੀਂ ਦੇ ਰਹੇ ਹਾਂ। ਜਿਵੇਂ ਕੁਲਦੀਪ ਜੀ ਨੇ ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਤਾਂ ਉਸ ਤਰੀਕੇ ਦਾ ਇਹਨਾਂ ਦਾ ਜਵਾਬ ਘੜ ਕੇ ਅੱਗੋਂ ਦਿੱਤਾ ਸਾਡੇ ਨੌਜਵਾਨਾਂ ਨੇ ਸੋਸ਼ਲ ਮੀਡੀਆ ਤੇ, ਜਿਹੜੀਆਂ ਚੀਜ਼ਾਂ ਇਹ ਸਾਡੇ ਤੇ ਲਾਗੂ ਕਰਦੇ ਸਨ।
ਠੀਕ ਹੈ। ਹੂੰ ਹੂੰ
ਜਿਵੇਂ ਤੁਸੀਂ ਉਲਟੀ ਗੰਗਾ ਵਾਲੀ ਗੱਲ ਕੀਤੀ ਹੈ, ਉਹ ਉਲਟੀ ਗੰਗਾ ਹੁਣ ਜਿਹੜੀ ਹੈ ਉਹ ਆਮ ਆਦਮੀ ਤੇ ਵਹਿਣੀ ਸ਼ੁਰੂ ਹੋ ਗਈ ਹੈ। ਔਰ ਤੁਸੀਂ ਦੇਖੋ ਕਿ ਇਹਨਾਂ ਦੇ ਕਿੱਡੇ ਕਿੱਡੇ ਦਿੱਗਜ ਆਪਣੇ ਆਪ ਨੂੰ ਵੱਡੇ ਵਡੋਲੇ ਘੁਮਾਉਂਦੇ ਸਰਕਾਰ ਦੇ ਵਿੱਚ।
ਹੂੰ
ਮੈਂ ਤਾਂ ਪਹਿਲਾਂ ਇਹ ਗੱਲ ਸਮਝਣਾ ਕਿ ਜਿਹੜੀਆਂ ਇਹ ਗੱਲਾਂ ਕਰਦੇ ਆ ਜੀ ਅਸੀਂ ਦਿੱਲੀ ਤੋਂ ਸ਼ੁਰੂ ਕੀਤਾ, ਹੁਣ ਦਿੱਲੀ ਤੋਂ ਭਾਈ ਤੁਹਾਡੇ ਜਿਹੜੇ ਤੁਸੀਂ ਸਾਡੀਆਂ ਬੰਦੇ ਦੇ ਇੱਕ ਨੂੰ ਜੇਲ੍ਹ 'ਚ ਕਰਕੇ ਨਜਾਇਜ਼ ਪਰਚਿਆਂ ਤੇ ਬੜੇ ਵੱਡਾ ਸ਼ੋਰ ਮਚਾ ਰਹੇ ਹੋ, ਤਾਂ ਤੁਹਾਡਾ ਸਾਰਾ ਲਾਣਾ ਹੀ ਦਿੱਲੀ ਜੇਲ੍ਹ ਕੱਟ ਕੇ ਆਇਆ, ਉਹ ਜ਼ਮਾਨਤ ਤੇ ਆ ਕੇ ਪੰਜਾਬ ਤੇ ਕਬਜ਼ਾ ਹੋ ਕੇ ਬਹਿ ਗਏ ਨੇ।
ਹੂੰ ਠੀਕ ਹੈ, ਠੀਕ ਹੈ। ਚਲੋ ਮੇਰੇ ਕੋਲ ਸਮਾਂ ਇੰਨਾ ਹੀ ਸੀ, ਮੈਂ ਸੰਘੇੜਾ ਸਾਹਿਬ ਨੂੰ 20 ਸੈਕਿੰਡ ਦੇਣੇ ਆ।
ਉਹ ਤੁਹਾਡਾ ਅਫਸਰ ਜੋ ਤੁਹਾਡਾ ਅਫਸਰ ਸਾਰੇ ਇੱਥੇ ਬਹਿ ਗਏ ਆ ਕੇ।
ਵਿਰਕ ਸਾਹਿਬ, ਉਹਨਾਂ ਦੀ ਗੱਲ ਸੁਣ ਲਿਓ, ਆਪਾਂ ਵਾਈਂਡ ਅਪ ਕਰਾਂਗੇ। ਸੰਘੇੜਾ ਸਾਹਿਬ, ਤੁਸੀਂ ਜੋ ਮਰਜ਼ੀ ਕਹੋ, ਪਰ ਡਾਇਨਾਸੌਰ ਵਾਲਾ ਸੰਘੇੜਾ ਸਾਹਿਬ, ਮੈਨੂੰ ਲੱਗਦਾ ਕਿ ਅਗਲਾ 1 ਸਾਲ ਇਲੈਕਸ਼ਨ ਈਅਰ ਤੁਹਾਡੇ ਕੋਲ ਵੀ ਘੁੰਮ ਘੁੰਮ ਕੇ ਸਵਾਲ ਆਏਗਾ ਤੇ ਤੁਹਾਡੇ ਬਿਆਨਾਂ ਦੇ ਵਿੱਚ ਵੀ ਡਾਇਨਾਸੌਰ ਦਾ ਜ਼ਿਕਰ ਬਹੁਤ ਹੋਏਗਾ।
ਗੌਰਵ ਜੀ, ਜਿਹੜਾ
ਅੱਜ ਦੀ ਡਿਬੇਟ ਤੋਂ ਇਹ ਲੱਗ ਰਿਹਾ।
ਗੌਰਵ ਜੀ, ਡਾਇਨਾਸੌਰ ਐਵੋਲੂਸ਼ਨ ਰਾਹੀਂ ਖਤਮ ਹੋਇਆ ਹੈ, ਡਾਇਨਾਸੌਰ ਦੁਬਾਰਾ ਵਾਪਸ ਨਹੀਂ ਆਏਗਾ।
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਪ੍ਰੋਫੈਸਰ ਸਾਹਿਬ ਨੇ ਦੱਸਿਆ ਆ, ਮੈਂ ਉਸ ਇਤਿਹਾਸ ਨਾਲ ਸਹਿਮਤ ਹਾਂ।
ਹੂੰ
ਦੁਆਬੇ ਦੇ ਵਿੱਚ ਦੋ ਬੰਦਿਆਂ ਦਾ ਸਤਿਕਾਰ ਹੁੰਦਾ ਸੀ, ਹੁਣ ਵੀ ਹੈਗਾ। ਕਿਤੇ ਕੋਈ ਕਹਿ ਦੇਵੇ ਇਹ ਫਲਾਣਾ ਦਾ ਮੁੰਡਾ ਕਾਮਰੇਡ ਆ ਜਾਂ ਬਜ਼ੁਰਗ ਕਾਮਰੇਡ ਆ ਜਾਂ ਕਿਸੇ ਦੇ ਗਾਤਰਾ ਪਾਇਆ ਹੋਵੇ, ਅੰਮ੍ਰਿਤਧਾਰੀ ਹੋਵੇ ਬੰਦਾ ਜਾਂ ਲੇਡੀ, ਬਹੁਤ ਸਤਿਕਾਰ ਹੁੰਦਾ ਸੀ।
ਹੂੰ
ਹੁਣ ਵੀ ਦੋਨਾਂ ਦਾ ਹੀ ਓਨਾ ਸਤਿਕਾਰ ਹੈ। ਕਮਿਊਨਿਸਟ ਲਹਿਰ ਨੂੰ ਧੱਕਾ ਲੱਗਿਆ ਵਰਲਡ ਵਾਈਡ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਧੱਕਾ ਲੱਗਿਆ ਇਹਦੇ ਆਪਣੇ ਕੰਮਾਂ ਕਰਕੇ।
ਠੀਕ ਹੈ, ਠੀਕ ਹੈ ਜੀ।
ਅਦਰਵਾਈਜ਼ ਸਿੱਖੀ 'ਚ ਕੋਈ ਨੁਕਸ ਨਹੀਂ ਹੈ। ਇਹਨਾਂ ਨੇ ਸਿੱਖੀ ਨੂੰ ਅੰਦਰੋਂ ਖੋਰਾ ਲਾਇਆ, ਲੋਕਾਂ ਨੇ ਬਹੁਤ ਸੰਮਤੀ ਨਾਲ ਦਿੱਤਾ।
ਹੂੰ ਠੀਕ ਹੈ, ਠੀਕ ਹੈ ਜੀ।
ਪ੍ਰੈਸ ਸਾਹਿਬ, ਠੀਕ ਹੈ ਤੁਹਾਡੀ ਗੱਲ, ਲੋਕਾਂ ਨੇ ਬਹੁਤ ਸੰਮਤੀ ਨੂੰ ਅਕਾਲੀ ਦਲ ਨੂੰ ਲੈ ਕੇ ਆਂਦਾ, ਪਰ ਇਹਨਾਂ ਨੇ ਆਉਂਦਿਆਂ ਹੀ ਡੀਜੀਪੀ ਉਹ ਲਾਤਾ ਜਿਨ੍ਹਾਂ ਨੇ ਖਿੱਚ ਖਿੱਚ ਕੇ ਘਰੋਂ ਮੁੰਡੇ ਮਾਰੇ ਆ।
ਹੂੰ ਹੂੰ ਚਲੋ ਫਿਰ ਗੱਲ ਹੋਰ ਪਾਸੇ ਫੇਰ ਚਲੀ ਗਈ।
ਈਵਨ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਮਾਰਿਆ। ਮੈਨੂੰ ਯਾਦ ਆ ਤੱਕ ਗੌਰਵ ਜੀ,
ਸੰਘੇੜਾ ਸਾਹਿਬ, ਮੇਰੇ ਕੋਲ ਟਾਈਮ
ਸੰਘੇੜਾ
ਮੈਨੂੰ ਅੱਜ ਤੱਕ ਯਾਦ ਹੈ
ਇੰਨਾ ਨਹੀਂ ਸੀ, ਮੈਂ ਮਾਫੀ ਚਾਹੂੰਗਾ,
ਸਾਹਿਬ ਛਾਨਣੀ ਨਹੀਂ
ਅੰਮ੍ਰਿਤਸਰ,
ਵਿਚਾਲੇ ਰੋਕ ਰਹੇ ਹਾਂ।
ਬੋਲਿਆ ਕਰਦੀ, ਸੰਘੇੜਾ ਸਾਹਿਬ ਛਾਨਣੀ ਨਹੀਂ ਬੋਲਿਆ ਕਰਦੀ।
ਗੌਰਵ ਜੀ, ਅੰਮ੍ਰਿਤਸਰ ਇੱਕ
ਤੁਸੀਂ NSA
ਮੇਰੇ ਕੋਲ ਸਮਾਂ
conductor ਨੂੰ ਗੋਲੀ
ਲਾ ਕੇ ਭੇਜੇ
ਖਤਮ ਹੋ
ਮਾਰਤੀ ਸੀ
ਆ ਡਿਬਰੂਗੜ੍ਹ।
ਚੱਲਿਆ ਸਰ, ਮਾਫੀ ਚਾਹੂੰਗਾ, ਮੈਨੂੰ ਵਿਚਾਲੇ ਰੋਕਣਾ ਪਏਗਾ। ਬਹੁਤ ਬਹੁਤ ਸ਼ੁਕਰੀਆ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਦਿਲਚਸਪ ਲਾਜ਼ਮੀ ਤੌਰ ਦੇ ਉੱਤੇ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਸਮੇਂ ਜੁਰਾਸਿਕ ਪਾਰਕ ਦਾ ਜ਼ਿਕਰ ਕਰੋ ਜਾਂ ਫਿਰ ਡਾਇਨਾਸੌਰ ਦਾ ਜ਼ਿਕਰ ਕਰੋ, ਪਰ ਹਾਂ, ਜੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅੱਜ ਦੀ ਡਿਬੇਟ ਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਕਿ ਡਾਇਨਾਸੌਰ ਵਾਲਾ ਚੈਪਟਰ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਲੰਬਾ ਚੱਲੇਗਾ ਔਰ ਸ਼ਾਇਦ 2027 ਦੀਆਂ ਚੋਣਾਂ ਤੇ ਚੋਣਾਂ ਦੇ ਨਤੀਜੇ ਤੇ ਨਤੀਜਿਆਂ ਤੋਂ ਬਾਅਦ ਵੀ ਆਪਾਂ ਸ਼ਾਇਦ ਚਰਚਾ ਜਾਂ ਬਿਆਨਾਂ ਦੇ ਵਿੱਚ ਡਾਇਨਾਸੌਰ ਜ਼ਰੂਰ ਸੁਣਦੇ ਰਹੀਏ। ਪਰ ਡਾਇਨਾਸੌਰ ਵਾਲਾ ਟੈਗ ਅਕਾਲੀ ਦਲ ਨੂੰ ਕਿੰਨਾ ਤੁਸੀਂ ਕਹੋ ਕਿ ਪੋਜ਼ਿਟਿਵਲੀ ਇੰਪੈਕਟ ਕਰਦਾ, ਉਹ ਦੇਖਣਾ ਹੋਏਗਾ। ਪ੍ਰਾਈਮ ਟਾਈਮ ਚ ਅੱਜ ਦੇ ਲਈ ਨਹੀਂ। ਧੰਨਵਾਦ। ਬਲਵੰਤ ਸਿੰਘ ਰਾਜੋਆਣਾ ਨੇ ਜਥੇਦਾਰ ਸਾਹਿਬ ਬਲਵੰਤ ਸਿੰਘ ਰਾਜੋਆਣਾ ਨੇ ਜਥੇਦਾਰ ਸਾਹਿਬ ਦੀ ਚਿੱਠੀ ਦੇ ਉੱਤੇ ਸਵਾਲ ਚੁੱਕੇ ਨੇ। ਸਾਰੇ ਸੰਸਦਾਂ ਨੂੰ ਲਿਖੀ ਗਈ ਚਿੱਠੀ ਦੇ ਉੱਤੇ ਇਤਰਾਜ਼ ਜਤਾਇਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਨਤੀ ਨਹੀਂ, ਆਦੇਸ਼ ਜਾਰੀ ਹੁੰਦੇ ਨੇ। ਰਾਜੋਆਣਾ ਦਾ ਤਰਕ ਹੈ ਕਿ ਉਸ ਚਿੱਠੀ ਦੇ ਜ਼ਰੀਏ ਬੇਨਤੀ ਕੀਤੀ ਗਈ ਕਿ ਜਿਹੜੇ ਸਿੱਖ ਐਮਪੀਜ਼ ਨੇ ਉਹ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਣ। ਤਾਂ ਰਾਜੋਆਣਾ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਤੋਂ ਬੇਨਤੀਆਂ ਨਹੀਂ ਹੁੰਦੀਆਂ, ਆਦੇਸ਼ ਜਾਰੀ ਹੁੰਦੇ ਨੇ, ਹੁਕਮ ਸੁਣਾਏ ਜਾਂਦੇ ਨੇ। ਕਾਂਗਰਸ ਪਾਰਟੀ ਦੇ ਐਮਪੀਆਂ ਨੂੰ ਅਪੀਲ ਕਰਨਾ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਰਗਾ ਏ। ਇਹ ਚਿੱਠੀ ਅਕਾਲ ਤਖਤ ਸਾਹਿਬ ਦੇ ਇਤਿਹਾਸ ਦਾ ਕਾਲਾ ਤੇ ਕਲੰਕਿਤ ਦਸਤਾਵੇਜ਼ ਹੈ, ਬਲਵੰਤ ਸਿੰਘ ਰਾਜੋਆਣਾ ਕਹਿ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਆਵਾਜ਼ ਨੂੰ ਕਮਜ਼ੋਰ ਤੇ ਬੇਵਸ ਨਾ ਬਣਾਓ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਰੇ ਐਮਪੀਜ਼ ਨੂੰ ਇਹ ਚਿੱਠੀ ਲਿਖੀ ਸੀ। ਤਾਂ ਜਥੇਦਾਰ ਸਾਹਿਬ ਦੀ ਚਿੱਠੀ ਦੇ ਉੱਤੇ ਇਹ ਪੂਰਾ ਬਵਾਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਰਾਜੋਆਣਾ ਸਿੱਖ ਸਮਾਜ ਦੇ ਵਿੱਚ ਇੱਕ ਵੱਡਾ ਤੇ ਵੱਖਰਾ ਰੁਤਬਾ ਰੱਖਦੇ ਨੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਕਾਬਲੇ ਗੌਰ ਹੈ ਕਿ ਉਸ ਚਿੱਠੀ ਦੇ ਉੱਤੇ ਸਵਾਲ ਚੁੱਕੇ ਗਏ ਨੇ। ਦੋ ਤਰੀਕੇ ਦੇ ਨਾਲ ਇਸ ਦੇ ਉੱਤੇ ਚਿੱਠੀ ਤੇ ਸਵਾਲ ਨੇ ਜੋ ਰਾਜੋਆਣਾ ਨੇ ਚੁੱਕੇ ਨੇ। ਜੇਲ੍ਹ ਤੋਂ ਇੱਕ ਚਿੱਠੀ ਜਾਰੀ ਕਰਦੇ ਹੋਏ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਲਿਖੀ ਗਈ ਜਿਹੜੀ ਚਿੱਠੀ ਹੈ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਉੱਤੇ ਜਾਂ ਉਹਨਾਂ ਦੀ ਚਿੱਠੀ ਦੇ ਉੱਤੇ ਸਵਾਲ ਚੁੱਕਦੀ ਹੋਈ ਇਹ ਲੈਟਰ ਜਾਰੀ ਕੀਤਾ ਗਿਆ ਹੈ। ਦੋ ਤਰੀਕੇ ਨਾਲ ਜਿਹੜਾ ਇਹ ਸਵਾਲ ਚੁੱਕੇ ਗਏ ਨੇ। ਪਹਿਲਾ ਕਿ ਕੋਈ ਅਪੀਲ ਨਹੀਂ ਕੀਤੀ ਜਾ ਸਕਦੀ, ਕੋਈ ਅਪੀਲ ਨਹੀਂ ਕਰਦੇ ਅਕਾਲ ਤਖਤ ਸਾਹਿਬ ਤੋਂ, ਬਲਕਿ ਉੱਥੋਂ ਆਦੇਸ਼ ਜਾਰੀ ਕੀਤੇ ਜਾਂਦੇ ਨੇ, ਪੁਆਇੰਟ ਨੰਬਰ 1। ਤੇ ਦੂਜਾ, ਜਿਸ ਨੂੰ ਲੈ ਕੇ ਜ਼ਿਆਦਾ ਕਰੜਾ ਇਤਰਾਜ਼ ਹੈ ਕਿ ਜਿਹੜੇ ਕਾਂਗਰਸ ਦੇ ਐਮਪੀ ਨੇ ਉਹਨਾਂ ਨੂੰ ਵੀ ਚਿੱਠੀ ਲਿਖਣ ਦੀ ਜ਼ਰੂਰਤ ਕਿਉਂ ਪੈ ਗਈ, ਉਹਨਾਂ ਨੂੰ ਚਿੱਠੀ ਕਿਉਂ ਲਿਖੀ ਗਈ? ਜਿੰਨੇ ਵੀ ਐਮਪੀ ਨੇ, ਜਿਹੜੀ ਵੀ ਪਾਰਟੀ ਦੇ ਨੇ, ਉਹਨਾਂ ਨੂੰ ਚਿੱਠੀ ਲਿਖੀ ਗਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ। ਔਰ ਕਾਬਲੇ ਗੌਰ ਹੈ ਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਸ ਚਿੱਠੀ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਤੁਸੀਂ ਲੋਕ ਸਭਾ ਦੇ ਵਿੱਚ ਇਹ ਮੁੱਦਾ ਚੁੱਕੋ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ 26 ਤਰੀਕ ਨੂੰ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ, ਕਿ ਉਸ ਦਾ ਨਾਮ ਬਦਲ ਕੇ ਸ਼ਹਿਜ਼ਾਦਾ ਨਾਮ ਰੱਖਿਆ ਜਾਵੇ, ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਰੱਖਿਆ ਜਾਵੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਦੇ ਨਾਮ ਰੱਖਿਆ ਜਾਵੇ। ਤਾਂ ਉਸ ਨੂੰ ਲੈ ਕੇ ਜਿੰਨੇ ਵੀ ਕਾਂਗਰਸ ਦੇ ਵੀ ਜਿਹੜੇ ਸਿੱਖ ਐਮਪੀ ਨੇ ਉਹਨਾਂ ਨੂੰ ਵੀ ਚਿੱਠੀ ਲਿਖੀ ਗਈ, ਜਿਹੜੇ ਅਕਾਲੀ ਦਲ ਦੇ ਐਮਪੀ ਨੇ ਉਹਨਾਂ ਨੂੰ ਵੀ, ਜਿਹੜੇ ਬੀਜੇਪੀ ਦੇ ਐਮਪੀ ਹੈਗੇ ਨੇ, ਕਿਉਂਕਿ ਪੰਜਾਬ ਦੇ ਵਿੱਚ ਐਮਪੀ ਨਹੀਂ, ਪਰ ਜਿਵੇਂ ਰਵਨੀਤ ਬਿੱਟੂ ਰਾਜਸਥਾਨ ਤੋਂ ਮੈਂਬਰ ਹੈਗੇ ਨੇ, ਸਿੱਖ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੇ ਨੇ, ਹਰਦੀਪ ਪੁਰੀ ਹੈਗੇ ਨੇ, ਉਹ ਵੀ ਬੇਸ਼ੱਕ ਪੰਜਾਬ ਦੀ ਸੀਟ ਤੋਂ ਨਹੀਂ ਹੈਗੇ ਪਰ ਹੈ ਤਾਂ ਸਿੱਖ ਐਮਪੀ। ਤਾਂ ਜਿੰਨੇ ਵੀ ਸਿੱਖ ਐਮਪੀ ਨੇ ਕਿਸੇ ਵੀ ਪਾਰਟੀ ਜਾਂ ਕਿਸੇ ਵੀ ਸਟੇਟ ਦੇ ਹੋਣ, ਉਹਨਾਂ ਨੂੰ ਚਿੱਠੀ ਲਿਖ ਕੇ ਇਹ ਅਪੀਲ ਕੀਤੀ ਗਈ ਸੀ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਨੂੰ ਚੁੱਕੋ। ਤਾਂ ਉਸ ਚਿੱਠੀ ਦੇ ਵਿੱਚ ਕਾਂਗਰਸੀ ਵੀ ਆ ਗਏ। ਇਸ ਸਮੇਂ ਜਿਹੜੇ ਕਾਂਗਰਸ ਦੇ ਐਮਪੀ ਨੇ ਉਹਨਾਂ ਦੇ ਵਿੱਚ ਕਈ ਸਿੱਖ ਚਿਹਰੇ ਨੇ, ਚਰਨਜੀਤ ਸਿੰਘ ਚੰਨੀ ਉਹਨਾਂ ਦੇ ਵਿੱਚ ਨਾਮ ਹੈ, ਉਹਨਾਂ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਹੈ। ਤਾਂ ਇਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਨੇ, ਸਿੱਖ ਐਮਪੀ ਜਿਵੇਂ ਬਲਵਿੰਦਰ ਸਿੰਘ ਕੰਗ ਨੇ, ਉਹਨਾਂ ਨੂੰ ਵੀ ਚਿੱਠੀ ਦੇ ਵਿੱਚ ਅਪੀਲ ਕੀਤੀ ਗਈ ਸੀ। ਦੂਜੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਕਿਉਂਕਿ ਰਾਜ ਸਭਾ ਦੇ ਤਾਂ ਸਾਰੇ ਮੈਂਬਰ ਇਸ ਸਮੇਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਜਿਹੜੇ ਰਾਜ ਸਭਾ ਮੈਂਬਰ ਦੇ ਵਿੱਚ ਵੀ ਸਿੱਖ ਐਮਪੀਜ਼ ਨੇ ਉਹਨਾਂ ਨੂੰ ਵੀ ਚਿੱਠੀ ਲਿਖ ਕੇ ਅਪੀਲ ਕੀਤੀ ਗਈ ਸੀ। ਤਾਂ ਇਸ ਚਿੱਠੀ ਦੇ ਉੱਤੇ ਬਵਾਲ ਹੁੰਦਾ ਨਜ਼ਰ ਆ ਰਿਹਾ ਤੇ ਕਿਹਾ ਗਿਆ ਕਿ ਜ਼ਖਮਾਂ ਤੇ ਲੂਣ ਛਿੜਕਣ ਵਰਗਾ ਹੈ ਕਾਂਗਰਸ ਨੂੰ ਅਪੀਲ ਕਰਨਾ। ਤਾਂ 84 ਦਾ ਜ਼ਿਕਰ ਹੋ ਜਾਂਦਾ ਹੈ ਜਦੋਂ ਵੀ ਇਸ ਤਰੀਕੇ ਦਾ ਕੋਈ ਮਾਮਲਾ ਉੱਠਦਾ ਹੈ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਵਿਜੇਪਾਲ ਬਰਾੜ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਵਿਜੇ, ਕੀ ਕੁਝ ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ? Live ਜੁੜੇ ਨੇ ਨਿਊਜ਼ ਰੂਮ ਤੋਂ ਸਾਡੇ ਨਾਲ, ਮੈਂ ਉਹਨਾਂ ਦਾ ਰੁਖ ਕਰਦਾ ਹਾਂ। ਵਿਜੇ, ਕੀ ਕੁਝ ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ?
ਇਸ ਚਿੱਠੀ ਨੂੰ ਜੇ ਦੇਖੀਏ ਧਿਆਨ ਨਾਲ ਜਾਂ ਇਸ ਦੀ ਜਿਹੜੀ ਇਬਾਰਤ ਦੀ ਜੇ ਉਸ ਨੂੰ ਪੜ੍ਹਨ ਤੇ ਸਮਝਣ ਦੀ ਕੋਸ਼ਿਸ਼ ਕਰੀਏ, ਕਾਫੀ ਤਿੱਖੇ ਲਫ਼ਜ਼ ਬਲਵੰਤ ਸਿੰਘ ਰਾਜੋਆਣਾ ਹੋਰਾਂ ਵੱਲੋਂ ਇਸ ਦੇ ਵਿੱਚ ਵਰਤੇ ਗਏ ਨੇ। ਇਹ ਚਿੱਠੀ ਉਹਨਾਂ ਨੇ ਜੇਲ੍ਹ ਤੋਂ ਲਿਖੀ ਹੈ, ਆਪਣੇ ਪਰਿਵਾਰ ਨੂੰ ਭੇਜੀ ਤੇ ਉੱਥੋਂ ਇਹ ਚਿੱਠੀ ਦੀ ਕਾਪੀ ਜਿਹੜੀ ਹੈ ਇਹ ਸਾਡੇ ਤੱਕ ਅੱਪੜੀ ਹੈ। ਇਸ ਚਿੱਠੀ ਦੇ ਵਿੱਚ ਇੱਕ ਤੇ ਸਾਫ਼ ਪਤਾ ਲੱਗਦਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਕਾਫੀ ਖਫਾ ਨੇ ਉਸ ਗੱਲ ਤੋਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਪੀਲ ਕੀਤੀ। ਅਪੀਲ ਤਾਂ ਸਾਰੇ ਸਾਂਸਦਾਂ ਤੋਂ ਹੀ ਖਫਾ ਨੇ ਕਿ ਕਿਉਂ ਕੀਤੀ, ਪਰ ਖਾਸ ਤੌਰ ਤੇ ਜ਼ਿਕਰ ਉਹਨਾਂ ਨੇ ਕਾਂਗਰਸ ਦੇ ਸਾਂਸਦਾਂ ਦਾ ਕੀਤਾ ਹੈ ਕਿ ਕਾਂਗਰਸ ਦੇ ਸਾਂਸਦਾਂ ਨੂੰ ਚਿੱਠੀ ਲਿਖੀ ਗਈ। ਕਾਂਗਰਸ ਦੇ ਜਿੰਨੇ ਐਮਪੀ ਨੇ, ਉਹਨਾਂ ਕਿਹਾ ਕਿ ਉਹ ਕਾਂਗਰਸ ਜਿਸ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਜਿਸ ਨੇ ਅਕਾਲ ਤਖਤ ਸਾਹਿਬ ਤੇ ਹਮਲੇ ਕਰਵਾਏ, ਉਸੇ ਪਾਰਟੀ ਦੇ ਸਾਂਸਦਾਂ ਨੂੰ ਅਪੀਲ ਕਰਨਾ। ਦੋ ਚੀਜ਼ਾਂ ਤੇ ਉਹਨਾਂ ਨੇ ਇਤਰਾਜ਼ ਜਤਾਇਆ ਗੌਰਵ, ਇੱਕ ਤੇ ਅਪੀਲ ਸ਼ਬਦ ਤੇ ਕਿ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੁੰਦੇ ਆ, ਹੁਕਮ ਜਾਰੀ ਹੁੰਦੇ ਆ ਖਾਲਸਾ ਪੰਥ ਦੇ ਲਈ, ਸਿੱਖ ਕੌਮ ਦੇ ਲਈ, ਅਕਾਲ ਤਖਤ ਸਾਹਿਬ ਕਦੇ ਅਪੀਲ ਨਹੀਂ ਕਰਦਾ। ਔਰ ਦੂਜੀ ਗੱਲ ਉਹਨਾਂ ਨੇ ਇਹ ਕਹੀ ਕਿ ਇੱਕ ਤੇ ਅਪੀਲ ਕਰਨੀ ਤੇ ਉਹ ਵੀ ਕਾਂਗਰਸ ਦੇ ਸਾਂਸਦਾਂ ਨੂੰ ਵਿੱਚ ਇਨਕਲੂਡ ਕਰਨਾ, ਇਹ ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਤਿਹਾਸ ਦਾ ਕਲੰਕਿਤ ਦਸਤਾਵੇਜ਼ ਹੈ, ਕਾਲਾ ਤੇ ਕਲੰਕਿਤ ਦਸਤਾਵੇਜ਼ ਉਹਨਾਂ ਨੇ ਲਫ਼ਜ਼ ਵਰਤੇ ਨੇ। ਔਰ ਕਾਫੀ ਉਹਨਾਂ ਨੇ ਇਹ ਇੱਕ ਆਪਾਂ ਕਹੀਏ ਕਿ ਤਿੱਖੇ ਲਹਿਜ਼ੇ ਦੇ ਵਿੱਚ ਇੱਕ ਚਿੱਠੀ ਲਿਖੀ ਹੈ ਕਿ ਜੇ ਤੁਸੀਂ ਵੀਰ ਬਾਲ ਦਿਵਸ ਦਾ ਨਾਮ ਬਦਲਾਉਣਾ ਚਾਹੁੰਦੇ ਹੋ, ਜੇ ਤੁਹਾਨੂੰ ਉਹ ਨਾਮ ਨਹੀਂ ਠੀਕ ਲੱਗਦਾ ਜਾਂ ਤੁਹਾਨੂੰ ਉਸ ਤੇ ਇਤਰਾਜ਼ ਹੈ, ਤਾਂ ਤੁਸੀਂ ਸਿੱਖ ਸੰਗਤ ਨੂੰ ਜਾਂ ਖਾਲਸਾ ਪੰਥ ਨੂੰ ਸਿੱਧੀ ਅਪੀਲ ਕਰੋ ਕਿ ਜੋ ਵੀ ਪ੍ਰੋਗਰਾਮ ਜਿਹੜੇ ਨੇ ਉਹ ਸੈਂਟਰ ਗਵਰਨਮੈਂਟ ਇਸ ਨਾਮ ਦੇ ਤਹਿਤ ਕਰਵਾ ਰਹੀ ਹੈ, ਤੁਸੀਂ ਉਹਨਾਂ ਪ੍ਰੋਗਰਾਮਾਂ ਦਾ ਬਾਈਕਾਟ ਕਰੋ, ਉਹਨਾਂ ਦੇ ਵਿੱਚ ਤੁਸੀਂ ਹਿੱਸਾ ਨਾ ਲਓ ਔਰ ਉਹਨਾਂ ਤੋਂ ਪਾਸੇ ਹੋ ਜਾਓ ਕਿ ਜਦੋਂ ਤੱਕ ਇਹਦਾ ਨਾਮ ਨਹੀਂ ਬਦਲਦੇ ਉਦੋਂ ਤੱਕ ਅਸੀਂ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਨਹੀਂ ਬਣਾਂਗੇ। ਉਹਨਾਂ ਕਿਹਾ ਕਿ ਬੜੇ ਤਰੀਕੇ ਨੇ ਅਕਾਲ ਤਖਤ ਸਾਹਿਬ ਨੂੰ, ਜੇ ਤੁਸੀਂ ਕਹਿੰਦੇ ਹੋ ਕਿ ਅਕਾਲ ਤਖਤ ਸਾਹਿਬ ਮਹਾਨ ਹੈ, ਸਭ ਤੋਂ ਸਰਵਉੱਚ ਹੈ, ਤਾਂ ਫਿਰ ਅਪੀਲ ਕਰਨ ਦੀ ਕੀ ਲੋੜ ਪੈ ਗਈ? ਇਹ ਗੱਲ ਉਹਨਾਂ ਵੱਲੋਂ ਕਹੀ ਗਈ। ਔਰ ਇਸ ਚੀਜ਼ ਦਾ ਵੀ ਜ਼ਿਕਰ ਬਲਵੰਤ ਸਿੰਘ ਰਾਜੋਆਣਾ ਨੇ ਕੀਤਾ ਕਿ ਕਾਂਗਰਸ ਦੇ ਟਾਈਮ ਤੇ ਉਸ ਪਾਰਟੀ ਦੇ ਜਿਨ੍ਹਾਂ ਸਾਂਸਦਾਂ ਨੂੰ ਤੁਸੀਂ ਅਪੀਲ ਕਰ ਰਹੇ ਹੋ, ਉਸ ਪਾਰਟੀ ਦੇ ਰਾਜ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ। ਉਸ ਤੋਂ ਬਾਅਦ 84 ਦਾ ਕਤਲੇਆਮ ਦਾ ਜ਼ਿਕਰ ਉਹਨਾਂ ਨੇ ਕੀਤਾ ਕਿ 84 ਦਾ ਕਤਲੇਆਮ ਹੋਇਆ, ਉਸ ਵੇਲੇ ਉਹਨਾਂ ਲੋਕਾਂ ਦੇ ਜਿਹੜੇ ਜ਼ਖਮ।
ਬਲਵੰਤ ਸਿੰਘ ਰਾਜੋਆਣਾ ਨੇ ਜਥੇਦਾਰ ਸਾਹਿਬ ਦੀ ਚਿੱਠੀ ਦੇ ਉੱਤੇ ਸਵਾਲ ਚੁੱਕੇ ਨੇ। ਸਾਰੇ ਸੰਸਦਾਂ ਨੂੰ ਲਿਖੀ ਗਈ। ਬਲਵੰਤ ਸਿੰਘ ਰਾਜੋਆਣਾ ਨੇ ਜਥੇਦਾਰ ਸਾਹਿਬ ਦੀ ਚਿੱਠੀ ਦੇ ਉੱਤੇ ਸਵਾਲ ਚੁੱਕੇ ਨੇ। ਸਾਰੇ ਸੰਸਦਾਂ ਨੂੰ ਲਿਖੀ ਗਈ ਚਿੱਠੀ ਦੇ ਉੱਤੇ ਇਤਰਾਜ਼ ਜਤਾਇਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਨਤੀ ਨਹੀਂ, ਆਦੇਸ਼ ਜਾਰੀ ਹੁੰਦੇ ਨੇ। ਰਾਜੋਆਣਾ ਦਾ ਤਰਕ ਹੈ ਕਿ ਉਸ ਚਿੱਠੀ ਦੇ ਜ਼ਰੀਏ ਬੇਨਤੀ ਕੀਤੀ ਗਈ ਕਿ ਜਿਹੜੇ ਸਿੱਖ ਐਮਪੀਜ਼ ਨੇ ਉਹ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਣ। ਤਾਂ ਰਾਜੋਆਣਾ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਤੋਂ ਬੇਨਤੀਆਂ ਨਹੀਂ ਹੁੰਦੀਆਂ, ਆਦੇਸ਼ ਜਾਰੀ ਹੁੰਦੇ ਨੇ, ਹੁਕਮ ਸੁਣਾਏ ਜਾਂਦੇ ਨੇ। ਕਾਂਗਰਸ ਪਾਰਟੀ ਦੇ ਐਮਪੀਆਂ ਨੂੰ ਅਪੀਲ ਕਰਨਾ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਰਗਾ ਏ। ਇਹ ਚਿੱਠੀ ਅਕਾਲ ਤਖਤ ਸਾਹਿਬ ਦੇ ਇਤਿਹਾਸ ਦਾ ਕਾਲਾ ਤੇ ਕਲੰਕਿਤ ਦਸਤਾਵੇਜ਼ ਹੈ, ਬਲਵੰਤ ਸਿੰਘ ਰਾਜੋਆਣਾ ਕਹਿ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਆਵਾਜ਼ ਨੂੰ ਕਮਜ਼ੋਰ ਤੇ ਬੇਵਸ ਨਾ ਬਣਾਓ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਰੇ ਐਮਪੀਜ਼ ਨੂੰ ਇਹ ਚਿੱਠੀ ਲਿਖੀ ਸੀ। ਤਾਂ ਜਥੇਦਾਰ ਸਾਹਿਬ ਦੀ ਚਿੱਠੀ ਦੇ ਉੱਤੇ ਇਹ ਪੂਰਾ ਬਵਾਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਰਾਜੋਆਣਾ ਸਿੱਖ ਸਮਾਜ ਦੇ ਵਿੱਚ ਇੱਕ ਵੱਡਾ ਤੇ ਵੱਖਰਾ ਰੁਤਬਾ ਰੱਖਦੇ ਨੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਕਾਬਲੇ ਗੌਰ ਹੈ ਕਿ ਉਸ ਚਿੱਠੀ ਦੇ ਉੱਤੇ ਸਵਾਲ ਚੁੱਕੇ ਗਏ ਨੇ ਦੋ ਤਰੀਕੇ ਦੇ ਨਾਲ। ਇਸ ਦੇ ਵੱਲੋਂ ਲਿਖੀ ਗਈ ਜਿਹੜੀ ਚਿੱਠੀ ਹੈ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਉੱਤੇ ਜਾਂ ਉਹਨਾਂ ਦੀ ਚਿੱਠੀ ਦੇ ਉੱਤੇ ਸਵਾਲ ਚੁੱਕਦੀ ਹੋਈ ਇਹ ਲੈਟਰ ਜਾਰੀ ਕੀਤਾ ਗਿਆ ਹੈ। ਦੋ ਤਰੀਕੇ ਨਾਲ ਜਿਹੜਾ ਇਹ ਸਵਾਲ ਚੁੱਕੇ ਗਏ ਨੇ। ਪਹਿਲਾ ਕਿ ਕੋਈ ਅਪੀਲ ਨਹੀਂ ਕੀਤੀ ਜਾ ਸਕਦੀ, ਕੋਈ ਅਪੀਲ ਨਹੀਂ ਕਰਦੇ ਅਕਾਲ ਤਖਤ ਸਾਹਿਬ ਤੋਂ, ਬਲਕਿ ਉੱਥੋਂ ਆਦੇਸ਼ ਜਾਰੀ ਕੀਤੇ ਜਾਂਦੇ ਨੇ, ਪੁਆਇੰਟ ਨੰਬਰ 1। ਤੇ ਦੂਜਾ, ਜਿਸ ਨੂੰ ਲੈ ਕੇ ਜ਼ਿਆਦਾ ਕਰੜਾ ਇਤਰਾਜ਼ ਹੈ ਕਿ ਜਿਹੜੇ ਕਾਂਗਰਸ ਦੇ ਐਮਪੀ ਨੇ ਉਹਨਾਂ ਨੂੰ ਵੀ ਚਿੱਠੀ ਲਿਖਣ ਦੀ ਜ਼ਰੂਰਤ ਕਿਉਂ ਪੈ ਗਈ, ਉਹਨਾਂ ਨੂੰ ਚਿੱਠੀ ਕਿਉਂ ਲਿਖੀ ਗਈ? ਜਿੰਨੇ ਵੀ ਐਮਪੀ ਨੇ, ਜਿਹੜੀ ਵੀ ਪਾਰਟੀ ਦੇ ਨੇ, ਉਹਨਾਂ ਨੂੰ ਚਿੱਠੀ ਲਿਖੀ ਗਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ। ਔਰ ਕਾਬਲੇ ਗੌਰ ਹੈ ਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਸ ਚਿੱਠੀ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਤੁਸੀਂ ਲੋਕ ਸਭਾ ਦੇ ਵਿੱਚ ਇਹ ਮੁੱਦਾ ਚੁੱਕੋ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ 26 ਤਰੀਕ ਨੂੰ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ, ਕਿ ਉਸ ਦਾ ਨਾਮ ਬਦਲ ਕੇ ਸ਼ਹਿਜ਼ਾਦਾ ਨਾਮ ਰੱਖਿਆ ਜਾਵੇ, ਸਾਹਿਬਜ਼ਾਦਿਆਂ ਦੇ ਨਾਮ ਦੇ ਉੱਤੇ ਰੱਖਿਆ ਜਾਵੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਦੇ ਨਾਮ ਰੱਖਿਆ ਜਾਵੇ। ਤਾਂ ਉਸ ਨੂੰ ਲੈ ਕੇ ਜਿੰਨੇ ਵੀ ਕਾਂਗਰਸ ਦੇ ਵੀ ਜਿਹੜੇ ਸਿੱਖ